ਲੋਕ ਲੱਖਾਂ ਰੁਪਏ ਲਾ ਕੇ ਵੀ ਗੋਡੇ ਚੇਂਜ ਕਰਾਉਂਦੇ ਨੇ। ਬਾਕੀ ਦਿਨੋਂ ਦਿਨ ਇਹ ਪ੍ਰੋਬਲਮ 10-15 ਸਾਲ ਦੇ ਵਿੱਚ ਤਾਂ ਬਹੁਤ ਵਧੀਆ, ਜਿਹਦੇ ਪਿੱਛੇ ਮੇਨ ਕਾਰਨ ਸਾਡਾ ਥੋੜ੍ਹਾ ਲਾਈਫ ਸਟਾਈਲ ਦਾ ਹੀ ਹੋ ਜਾਂਦਾ।
ਸਵੇਰੇ ਉੱਠ ਕੇ ਕੜੱਲ ਪੈ ਜਾਂਦੀ ਹੈ, ਇਹ ਕੀ ਸਮੱਸਿਆ ਹੋ ਸਕਦੀ ਹੈ? ਅੱਡੀ ਦੇ ਥੱਲੇ ਦਰਦ ਹੋਣਾ, ਅੱਡੀ ਥੱਲੇ ਨਹੀਂ ਲੱਗਦੀ ਕਹਿੰਦੇ, ਉਹ ਕੀ ਸਮੱਸਿਆ ਹੁੰਦੀ ਹੈ? ਉਹਦੀ ਅਸਲ ਸਮੱਸਿਆ ਕੀ ਹੈ ਕਿ ਅੱਡੀ ਊਂ ਤਾਂ ਦਰਦ ਨਹੀਂ ਹੋਣਾ, ਵੈਸੇ ਜਦੋਂ ਸੁੱਤੇ ਉੱਠ ਕੇ ਸਵੇਰੇ ਉੱਠੇ ਤਾਂ ਉਹਦੇ ਵਿੱਚ ਦਰਦ ਹੋਣ ਲੱਗ ਜਾਣਾ। ਜਦੋਂ ਗੋਡੇ ਦੇ ਵਿੱਚ ਦਰਦ ਹੋਣਾ ਸ਼ੁਰੂ ਹੋਇਆ, ਸਮੱਸਿਆ ਇਹ ਆਉਂਦੀ ਹੈ, ਉਹਨਾਂ ਨੂੰ ਪਹਿਲਾਂ ਪਤਾ ਨਹੀਂ ਲੱਗਦਾ ਕਿ ਸਾਡੇ ਸੱਟ ਨਾਲ ਦਰਦ ਹੋ ਰਿਹਾ ਕਿ ਸਾਡੇ ਗਰੀਸ ਦੀ ਪ੍ਰੋਬਲਮ ਆ ਰਹੀ ਹੈ ਜਾਂ ਗੋਡੇ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੈ। ਉਹ ਸਭ ਤੋਂ ਪਹਿਲਾਂ ਕਿਸੇ ਨਾ ਕਿਸੇ ਤੇਲ ਦਾ ਇਸਤੇਮਾਲ ਕਰਦੇ ਨੇ, ਜਾਂ ਚਾਹੇ ਉਹ ਰਿਫਾਈਂਡ ਹੋਵੇ, ਚਾਹੇ ਡਾਲਡਾ ਹੋਵੇ ਜਾਂ ਸਰ੍ਹੋਂ ਦਾ ਤੇਲ ਆਪਾਂ ਕਹਿ ਸਕਦੇ ਹਾਂ। ਕੀ ਲੱਗਦਾ ਇਹ ਫਰਕ ਪਾਉਂਦੀ ਆ?
ਗੋਡੇ ਦੇ ਵਿੱਚ ਜਦੋਂ ਥੋੜ੍ਹੀ ਬਹੁਤੀ ਪ੍ਰੋਬਲਮ ਆਉਣ ਲੱਗ ਜਾਂਦੀ ਆ, ਆਪਣੇ ਕੀ ਕਰਦੇ ਨੇ ਪਹਿਲਾਂ ਸਟਾਰਟਿੰਗ ਤਾਂ ਮੰਨ ਲਓ ਉਹਨੂੰ ਇਗਨੋਰ ਕਰਨ ਲੱਗ ਜਾਂਦੇ ਨੇ। ਤੁਸੀਂ ਜ਼ਿਆਦਾ ਲੰਬਾ ਤੁਰਦੇ ਹੋਗੇ ਜਾਂ ਪੌੜੀ ਚੜ੍ਹਦੇ ਹੋ, ਤੁਹਾਡੇ ਗੋਡਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਦਰਦ ਹੋਣ ਲੱਗ ਗਿਆ ਨਾ, ਤਾਂ ਤੁਸੀਂ ਸਮਝੋ ਵੀ ਸਾਡੇ ਗੋਡਿਆਂ ਦੇ ਵਿੱਚ ਕੋਈ ਦਿੱਕਤ ਆਉਣ ਲੱਗ ਗਈ, ਗੱਲ ਕਰਨ ਲੱਗ ਗਿਆ।
ਹੂੰ ਹੂੰ ਪੇਨ ਕਿਲਰ ਇਲਾਜ ਹੈ?
ਨਹੀਂ, ਪੇਨ ਕਿਲਰ ਤਾਂ ਦੇਖੋ ਕੋਈ ਇਲਾਜ ਨਹੀਂ, ਉਹ ਤਾਂ ਹੁਣ ਇੱਕੋ ਹੀ ਮੰਨ ਲਓ ਦਰਦ ਦੀ ਗੋਲੀ ਹੁੰਦੀ ਹੈ, ਉਹੀ ਸਿਰ ਦਰਦ ਵਾਸਤੇ ਹੁੰਦੀ ਹੈ, ਉਹੀ ਗੋਡਿਆਂ ਦਰਦ ਵਾਸਤੇ ਹੁੰਦੀ ਹੈ, ਉਹਨੂੰ ਹੀ ਪੇਟ ਦਰਦ ਵਾਸਤੇ ਲਈ ਜਾਂਦੇ ਨੇ।
ਹੂੰ
ਉਹ ਕੋਈ ਸੋਲਿਊਸ਼ਨ ਤਾਂ ਹੈ ਨਹੀਂ ਉਹ।
ਉਹ ਸੋਲਿਊਸ਼ਨ ਨਹੀਂ ਹੈ।
ਨਾ ਨਾ, ਸਾਨੂੰ ਰੋਟੀ ਗਰਮ ਚਾਹੀਦੀ ਆ ਖਾਣ ਵਾਸਤੇ, ਪਰ ਉੱਪਰ ਦੀ ਪਾਣੀ ਕਹਿੰਦੇ ਪੂਰਾ ਠੰਡਾ ਹੋਵੇ, ਬਰਫ਼ ਵਾਲਾ ਐਨ।
ਹੂੰ
ਹੁਣ ਉਹ ਦੇਖੋ ਤੁਸੀਂ ਅੱਗ ਦੇ ਉੱਤੇ ਪਾਣੀ ਪਾਉਣ ਵਾਲਾ ਕੰਮ ਹੋ ਜਾਂਦਾ। ਜਿਵੇਂ ਹੁਣ ਰੋਟੀ ਗਰਮ ਖਾ ਰਹੇ ਹੋ, ਉੱਪਰ ਦੀ ਪਾਣੀ ਠੰਡਾ ਹਿੱਟ ਰਹੇ ਆ, ਜਿਵੇਂ ਹੁਣ ਅੱਗ ਦੇ ਉੱਤੇ ਪਾਣੀ ਪਾਇਆ ਤਾਂ ਉਹਨੇ ਤਾਂ ਧੁਖਣਾ ਹੀ ਆ ਅੰਦਰ।
ਤੁਹਾਡੀ ਦਵਾਈ ਦੁਬਾਰਾ ਗਰੀਸ ਬਣਾ ਸਕਦੀ ਆ? ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ।
ਦੇਖੋ ਪੇਸ਼ੈਂਟ ਨੂੰ ਦੇਖ ਕੇ ਉਹਦੀ ਕਿੰਨੀ ਕੁ ਜ਼ਿਆਦਾ ਉਹਦੇ ਵਿੱਚ ਪ੍ਰੋਬਲਮ ਹੈ। ਹਰੇਕ ਪੇਸ਼ੈਂਟ ਦੇ ਵਿੱਚ ਇਹ ਤਾਂ ਹੁੰਦਾ ਨਹੀਂ ਹੈਗਾ ਵੀ ਉਹਦਾ 100% ਹੀ ਖਤਮ ਹੋ ਗਿਆ। ਜੇ ਹੁਣ ਗੋਡੇ ਦੇ ਵਿੱਚੋਂ ਖਤਮ ਹੋ ਗਿਆ, ਬਾਕੀ ਜੋੜਾਂ 'ਚ ਤਾਂ ਹੁੰਦਾ ਹੀ ਆ। ਬਾਕੀ ਆਯੁਰਵੈਦ ਯੂਨਾਨੀ ਪੈਥੀ ਦੇ ਵਿੱਚ ਬਹੁਤ ਇੱਦਾਂ ਦੀਆਂ ਦਵਾਈਆਂ ਨੇ ਜਿਹੜੀਆਂ ਦੁਬਾਰਾ ਗਰੀਸ ਬਣਾ ਦਿੰਦੀਆਂ ਨੇ।
ਹੂੰ
ਕਈ ਵਾਰੀ ਨਸਾਂ ਬਲੋਕੇਜ ਹੋ ਕੇ ਅੱਗੇ ਤੋਂ ਫਲੂਇਡ ਖਤਮ ਹੋ ਜਾਂਦਾ।
ਹੂੰ
ਹੁਣ ਪਹਿਲਾਂ ਉਹਨੂੰ ਵੀ ਆਪਾਂ ਦੇਖਣਾ ਵੀ ਨਸਾਂ ਮਤਲਬ ਕਿਵੇਂ ਚੱਲਣ, ਜਿਹੜੀਆਂ ਨਸਾਂ ਬਲੋਕ ਹੋਈਆਂ ਨੇ।
ਹੂੰ
ਹੁਣ ਮਰੀਜ਼ ਦਵਾਈ ਖਾਈ ਜਾਂਦਾ ਗਰੀਸ ਬਣਾਉਣ ਦੀ, ਹੈਗੀ ਨਸਾਂ ਦੀ ਬਲੋਕੇਜ ਆ।
ਜੇ ਨਸ਼ਾ ਜੇ ਬਲੌਕੇਜ ਆ, ਤੁਸੀਂ ਉਹ ਵੀ ਠੀਕ ਕਰ ਦਿੰਦੇ ਹੋ।
ਬਿਲਕੁਲ, ਸਾਡਾ ਜਿਹੜਾ ਮੇਨ ਮੈਥਡ ਇਹ ਚੀਜ਼ 'ਤੇ ਹੁੰਦਾ ਵੀ ਜਿਹੜੀ ਜਿੰਨੀ ਦੇਰ ਨਸਾਂ ਦੀ ਬਲੋਕੇਜ ਨਹੀਂ ਠੀਕ ਹੁੰਦੀ, ਉਨੀ ਦੇਰ ਜਿੰਨੀ ਮਰਜ਼ੀ ਤੁਸੀਂ ਗਰੀਸ ਬਣਾਉਣ ਵਾਲੀਆਂ ਦਵਾਈਆਂ ਖਾਈ ਜਾਓ, ਹੋਰ ਖਾਈ ਜਾਓ, ਜੋ ਮਰਜ਼ੀ, ਆਰਾਮ ਨਹੀਂ ਆ ਸਕਦਾ। ਗਰਮੀ ਦਾ ਮੌਸਮ ਆ, ਹੁਣ ਧੁੱਪੇ ਆਪਾਂ ਨਿਕਲਦੇ ਹੀ ਨਹੀਂ ਹੈਗੇ ਹੈ ਨਾ, ਵਿਟਾਮਿਨ ਡੀ, ਈ ਦੀ ਇੱਦਾਂ ਵੀ ਕੋਈ ਕਮੀ ਹੋ ਕੇ ਵੀ ਕੜਾਲਾਂ ਦੀ ਪ੍ਰੋਬਲਮ ਆ ਜਾਂਦੀ ਆ।
ਹੂੰ ਹੂੰ
ਹੁਣ ਧੁੱਪ ਤਾਂ ਆਪਾਂ ਸਰੀਰ ਨੂੰ ਲਵਾਉਂਦੇ ਹੀ ਹੈ ਨਹੀਂ ਗੇ, ਏਸੀਆਂ 'ਚ ਰਹਿਣਾ ਗਿੱਝ ਗਏ, ਉਹੀ ਗੱਲ ਕਰਦੇ ਆ।
ਹੂੰ ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਰੈਮ ਟੀਵੀ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਰਵਿੰਦਰ ਖੰਨਾ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਅੱਜ ਦੇ ਸਮੇਂ ਦੇ ਵਿੱਚ ਗੋਡਿਆਂ ਦੀ ਸਮੱਸਿਆਵਾਂ ਇੰਨੀਆਂ ਵੱਧ ਰਹੀਆਂ ਨੇ ਕਿ ਪਹਿਲਾਂ ਜਿੱਥੇ ਆਪਾਂ ਗੱਲ ਕਰਦੇ ਸੀ ਕਿ ਸ਼ੂਗਰ ਦੇ ਲੈਵਲ ਬਹੁਤ ਵੱਧ ਰਹੇ ਨੇ, ਸ਼ੂਗਰ ਦੇ ਮਰੀਜ਼ ਬਹੁਤ ਵੱਧ ਰਹੇ ਨੇ, ਹੁਣ ਸ਼ੂਗਰ ਦੇ ਨਾਲ ਨਾਲ ਗੋਡਿਆਂ ਦੀਆਂ ਸਮੱਸਿਆਵਾਂ ਬਹੁਤ ਜ਼ਿਆਦਾ ਵੱਧ ਰਹੀਆਂ ਨੇ। ਉਹ ਇਸ ਕਰਕੇ ਨਾ ਆਪਾਂ ਆਪਣੇ ਖਾਣ ਪੀਣ ਵੱਲ ਧਿਆਨ ਦਿੰਦੇ ਹਾਂ, ਨਾ ਆਪਾਂ ਰਹਿਣ ਸਹਿਣ ਵੱਲ ਧਿਆਨ ਦਿੰਦੇ ਹਾਂ, ਨਾ ਆਪਾਂ ਕੋਈ ਵਰਜਿਸ਼ ਨੂੰ ਧਿਆਨ ਦਿੰਦੇ ਹਾਂ। ਸਾਨੂੰ ਇਹ ਹੁੰਦਾ ਕਿ ਹੁਣ ਤਾਂ ਬੈਠੇ ਬਿਠਾਏ ਬੈੱਡ ਦੇ ਉੱਤੇ ਇੱਕ ਫੋਨ ਤੇ ਇੱਕ ਐਪ ਦੇ ਰਾਹੀਂ ਤੁਸੀਂ ਆਪਣਾ ਜਿਹੜਾ ਮਰਜ਼ੀ ਖਾਣ ਪੀਣ ਮੰਗਾ ਲਓ, ਚਾਹੇ ਸਬਜ਼ੀਆਂ ਕੱਚੀਆਂ ਚਾਹੇ ਬਣੀਆਂ ਹੋਈਆਂ। ਇਹ ਸਹੂਲਤ ਸਾਨੂੰ ਬਿਮਾਰੀਆਂ ਵੱਲ ਨੂੰ ਤੇ ਧੱਕ ਰਹੀ ਆ। ਉਹ ਸਾਨੂੰ ਕਹਿ ਰਹੀ ਹੈ ਕਿ ਹੁਣ ਤੂੰ ਬਿਮਾਰ ਹੋਣੇ ਵਾਲਾ ਏ, ਪਰ ਸਾਡੀ ਆਦਤ ਸਾਨੂੰ, ਅਸੀਂ ਆਪਣੀ ਆਦਤ ਤੋਂ ਬਹੁਤ ਜ਼ਿਆਦਾ ਮਜਬੂਰ ਹੋ ਚੁੱਕੇ ਹਾਂ। ਅੱਜ ਇੱਕ ਐਸਾ ਹੀ ਅਲਟਰਨੇਟਿਵ ਸੋਰਸ ਲੈ ਕੇ ਆਏ ਹਾਂ ਤੁਹਾਡੇ ਲਈ, ਕਿਉਂਕਿ ਕਹਿੰਦੇ ਨੇ ਕਿ ਵੈਦ ਤੇ ਆਯੁਰਵੇਦ ਦੇ ਵਿੱਚ ਬੜੀ ਜਾਨ ਹੈ। ਅੱਜ ਸਾਡੇ ਨਾਲ Vaid Pargat Singh ਜੀ ਹੋਣਗੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਰ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ ਜੀ ਹਰਵਿੰਦਰ ਜੀ, ਜੀ ਆਇਆਂ ਨੂੰ ਤੁਹਾਡਾ ਬਹੁਤ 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 ਚੜ੍ਹਦੀ ਕਲਾ, ਮਾਲਕ ਦਾ ਸ਼ੁਕਰ।
ਸਿਹਤ ਕਿੱਦਾਂ? ਸਮਾਜ ਦੀ ਸਿਹਤ ਨਹੀਂ ਸਹੀ ਲੱਗਦੀ ਸਰ।
ਸਮਾਜ ਦੀ ਸਿਹਤ ਦੇ ਵਿੱਚ ਤਾਂ ਪ੍ਰੋਬਲਮ ਹੈਗੀ ਹੈ ਜੀ। ਦੇਖੋ, ਲੋਕਾਂ ਦਾ ਲਾਈਫ ਸਟਾਈਲ ਪਹਿਲਾਂ ਦੇ ਮੁਕਾਬਲੇ ਬਹੁਤ ਜ਼ਿਆਦਾ ਹੁਣ ਦਿਨੋਂ ਦਿਨ ਖਰਾਬ ਹੋ ਰਿਹਾ।
ਕੀ ਕੀ ਮੇਜਰ ਕਾਰਨ ਕੀ ਲੱਗਦਾ ਹੈ ਕਿ ਹੁਣ ਇੱਕ ਗੋਡਿਆਂ ਦੀ ਸਮੱਸਿਆ ਲੋਕ ਆਪਰੇਟ ਕਰਾ ਲੈਂਦੇ ਨੇ, 5-5 5.5 ਲੱਖ ਰੁਪਈਆ ਲਾਤਾ। ਮੇਰੇ ਘਰ ਦੇ ਵਿੱਚ ਹੀ ਇੱਕ ਇਦਾਂ ਦੀ ਪ੍ਰੋਬਲਮ ਹੈਗੀ ਹੈ ਕਿ ਜਿਨ੍ਹਾਂ ਨੇ ਆਪਰੇਟ ਵੀ ਕਰਵਾਇਆ, ਉਸ ਤੋਂ ਬਾਅਦ ਵੀ ਠੀਕ ਨਹੀਂ ਹੋਏ। ਕਿਉਂ?
ਇਹ ਹੁਣ ਦੇਖੋ ਉਹੀ ਕਹਿ ਸਕਦੇ ਹਾਂ ਜੀ ਆਪਾਂ, ਲੋਕ ਲੱਖਾਂ ਰੁਪਏ ਲਾ ਕੇ ਵੀ ਗੋਡੇ ਚੇਂਜ ਕਰਾਉਂਦੇ ਨੇ।
ਹੂੰ
ਸਾਨੂੰ ਵੀ ਫੋਨ ਵੀ ਆਉਂਦੇ ਰਹਿੰਦੇ ਨੇ, ਕਈ ਵਾਰੀ ਆ ਵੀ ਜਾਂਦੇ ਨੇ, ਹਨਾ। ਬਾਕੀ ਦਿਨੋਂ ਦਿਨ ਇਹ ਪ੍ਰੋਬਲਮ 10-15 ਸਾਲ ਦੇ ਵਿੱਚ ਤਾਂ ਬਹੁਤ ਵਧੀਆ, ਜਿਹਦੇ ਪਿੱਛੇ ਮੇਨ ਕਾਰਨ ਸਾਡਾ ਥੋੜ੍ਹਾ ਲਾਈਫ ਸਟਾਈਲ ਦਾ ਹੀ ਹੋ ਜਾਂਦਾ। ਜਿਵੇਂ ਹੁਣ ਸਾਡੇ ਪੁਰਾਣੇ ਬਜ਼ੁਰਗ ਸੀਗੇ, ਉਹ ਸਰੀਰਕ ਮੰਨ ਲਓ ਮਿਹਨਤ ਕਰਦੇ ਸੀ, ਸਾਈਕਲ ਚਲਾਉਂਦੇ ਸੀ ਜਾਂ ਕੋਈ ਖੇਤਾਂ 'ਚ ਕੰਮ ਕਰਦੇ ਸੀ, ਹੱਥੀਂ ਹਰਾ ਚਾਰਾ ਟੋਕਾ ਵਗੈਰਾ ਕਰਦੇ ਸੀ।
ਹੂੰ ਹੂੰ
ਚਲੋ ਹੁਣ ਅੱਜ ਦੀ ਜਿਹੜੀ ਆਪਾਂ ਗਏ, ਆਪਾਂ ਉਹ ਚੀਜ਼ਾਂ ਵੱਲ ਪਿੱਛੇ ਤਾਂ ਨਹੀਂ ਮੁੜ ਸਕਦੇ।
ਹੂੰ ਲੱਗਦਾ ਤੁਹਾਨੂੰ ਮੁੜ ਜਾਣਗੇ ਪਿੱਛੇ?
ਪਿੱਛੇ ਮੁੜਨਾ ਤਾਂ ਪੋਸੀਬਲ ਨਹੀਂ, ਪਿੱਛੇ ਨਹੀਂ ਮੁੜ ਸਕਦੇ, ਕਿਉਂਕਿ ਜਿਹੜੀਆਂ ਸਹੂਲਤਾਂ ਆਪਾਂ ਨੂੰ ਅੱਜ ਮਿਲ ਰਹੀਆਂ ਨੇ, ਆਪਾਂ ਬੈਠ ਕੇ ਏਸੀ ਦੇ ਵਿੱਚ ਦਿਨ ਰਾਤ ਉੱਥੇ ਹੀ ਕੱਢਦੇ ਹਾਂ, ਕੋਈ ਸਰੀਰਕ ਆਪਣੀ ਐਕਟੀਵਿਟੀ ਹੈ ਹੀ ਨਹੀਂ ਫਿਜ਼ੀਕਲੀ।
ਹਾਂ
ਹੁਣ ਮੈਂ ਜਿਹੜੇ ਵੀ ਪੇਸ਼ੈਂਟ ਆਉਂਦੇ ਰਹਿੰਦੇ ਨੇ ਜਾਂ ਕਈ ਵਾਰੀ ਉਹ ਹੁੰਦਾ, ਉਹਨਾਂ ਨੂੰ ਹੁੰਦਾ ਵੀ ਚਲੋ ਥੋੜ੍ਹੀ ਬਹੁਤੀ ਸੈਰ ਕਰ ਲਓ, ਥੋੜ੍ਹਾ ਬਹੁਤ ਉਹ ਰੱਖ ਲਓ।
ਹੂੰ
ਖਾਣ ਪੀਣ ਦਾ ਤਾਂ ਭਾਜੀ ਹੁਣ ਇੱਦਾਂ ਹੋ ਗਿਆ, ਕੋਈ ਨਹੀਂ ਬੰਦਾ ਸੋਚਦਾ ਵੀ ਮੇਰੇ ਹੱਥ 'ਚ ਜਿਹੜੀ ਚੀਜ਼ ਫੜੀ ਹੋਈ ਹੈ ਇਹ ਮੇਰੇ ਸਰੀਰ ਨੂੰ ਜਾ ਕੇ ਅੰਦਰ ਨੁਕਸਾਨ ਕਰੂਗੀ ਜਾਂ ਫਾਇਦਾ ਕਰੂਗੀ। ਪਹਿਲਾਂ ਜ਼ਰੂਰ ਸੋਚੋ ਵੀ ਜਿਹੜੀ ਚੀਜ਼ ਤੁਸੀਂ ਖਾ ਰਹੇ ਹੋ, ਅੰਦਰ ਲੰਘਾ ਰਹੇ ਹੋ, ਤੁਹਾਡੇ ਸਰੀਰ ਲਈ ਫਾਇਦੇਮੰਦ ਹੈ ਜਾਂ ਨੁਕਸਾਨਦਾਇਕ ਹੈ। ਤੁਹਾਡਾ ਬਾਡੀ ਹੈ ਤੁਹਾਡੀ, ਨਾ ਕਿ ਇਹ ਡਸਟਬਿਨ ਆ।
ਸਰ ਤੁਸੀਂ ਇੱਕ ਗੱਲ ਕਹੀ ਕਿ ਮਰੀਜ਼ ਮੇਰੇ ਕੋਲ ਆਉਂਦੇ ਨੇ, ਮੈਂ ਮਰੀਜ਼ਾਂ ਨੂੰ ਆਖਦਾ ਆ ਕਿ ਭਾਈ ਖਾਣ ਪੀਣ ਵਾਲਾ ਧਿਆਨ ਦਿਆ ਕਰੋ। ਕਦੇ ਕੋਈ ਇਦਾਂ ਦੇ ਮਰੀਜ਼ ਤਾਂ ਨਹੀਂ ਆਉਂਦੇ ਹੋ ਕਿ ਨਾ ਨਾ ਪ੍ਰਗਟ ਜੀ ਸਾਤੋਂ ਨਹੀਂ ਹੋਣੇ ਆਹ ਜਿਹੜੇ ਤੁਸੀਂ ਪਰਹੇਜ਼ ਦੱਸ ਰਹੇ ਹੋ, ਸੱਤ ਨਹੀਂ ਹੋਣੇ ਪਰਹੇਜ਼। ਤੁਸੀਂ ਦੱਸੋ ਕਿ ਕੋਈ ਅਸੀਂ ਪਰਹੇਜ਼ ਵੀ ਨਹੀਂ ਕਰਨੇ, ਅਸੀਂ ਸਹੀ ਵੀ ਹੋਣਾ ਹੈ, ਇਦਾਂ ਹੋ ਸਕਦਾ? ਪੋਸੀਬਲ ਹੈ?
ਬਹੁਤ ਘੱਟ ਹੁੰਦਾ ਜੀ, ਬਹੁਤ ਘੱਟ।
ਬਹੁਤ ਘੱਟ।
ਲੋਕਾਂ ਦੇ ਵਿੱਚ ਇੱਕ ਇਹੀ ਹੁੰਦੀ ਹੈ, ਨਹੀਂ ਜੀ ਦਵਾਈ ਉਹ ਵੱਧ ਟਾਈਮ ਖਾ ਲਾਂਗੇ ਪਰ ਸਾਤੋਂ ਪਰਹੇਜ਼ ਨਹੀਂ ਰੱਖਣਾ, ਹਨਾ।
ਅੱਛਾ, ਦਵਾਈ ਉਹ ਵੱਧ ਟਾਈਮ ਖਾ ਲਾਂਗੇ।
ਦਵਾਈ ਖਾ ਲਾਂਗੇ ਪਰ ਪਰਹੇਜ਼ ਨਹੀਂ ਰੱਖਣਾ ਸਾਡੇ ਕੋਲੋਂ। ਅਸੀਂ ਹੁਣ ਦੇਖੋ ਦਵਾਈ ਕੋਈ ਵੀ ਡਾਕਟਰ ਵੈਦ, ਮੇਰੇ ਤੋਂ ਬਿਨਾਂ ਵੀ ਹੋਰ ਕੋਈ ਵੀ ਲਾ ਲਓ ਡਾਕਟਰ ਵੈਦ, ਉਹ ਪੂਰੀ ਆਪਦੀ 101% ਉਹ ਕਰਦਾ ਵੀ ਮੇਰਾ ਮਰੀਜ਼ ਨੂੰ ਆਰਾਮ ਮਿਲੇ, ਹਨਾ।
ਮਿਲੇ, ਬਿਲਕੁਲ।
ਅੱਗੇ ਹੁਣ ਮਰੀਜ਼ ਰਿਸਪੌਂਸ ਨਹੀਂ ਦੇ ਰਿਹਾ ਜਾਂ ਪਰਹੇਜ਼ ਨਹੀਂ ਰੱਖ ਰਿਹਾ, ਉਹਦੇ ਕਹਿਣ ਫਿਰ ਬਾਅਦ ਦੇ ਵਿੱਚ ਮੰਨ ਲਓ ਕਮੈਂਟਾਂ ਦੇ ਵਿੱਚ ਉਹ ਡਾਕਟਰ ਨੂੰ ਮਾੜਾ ਚੰਗਾ ਬਹੁਤ ਬੋਲਿਆ ਜਾਂਦਾ ਡਾਕਟਰ ਵੈਦ, ਉਹਦੇ ਨੀਚੇ ਕਮੈਂਟਾਂ ਦੇ ਵਿੱਚ ਇਹ ਜੀ ਠੱਗ ਜੀ, ਇਹ ਫਲਾਨਾ ਜੀ। ਉਹ ਹੁਣ ਮਰੀਜ਼ ਆਪਦੇ ਵੀ ਦਿਲ 'ਤੇ ਹੱਥ ਰੱਖ ਕੇ ਦੇਖੇ ਵੀ ਅਸੀਂ ਕਿੰਨਾ ਕੁ ਸਹੀ ਚੱਲੇ ਹਾਂ। ਮੈਂ ਆਪਣੀ ਗੱਲ ਨਹੀਂ ਕਰਦਾ, ਹੋਰ ਵੀ ਜਿਹੜੇ ਡਾਕਟਰ ਵੈਦ ਸਾਰੇ ਮਿਹਨਤ ਕਰਦੇ ਹੁੰਦੇ ਨੇ ਮੇਰਾ ਮਰੀਜ਼ ਠੀਕ ਹੋ ਕੇ ਮੇਰੇ ਕੋਲੇ ਹੋਰ ਵੀ ਇਹਦੇ ਨਾਲ ਦੋ ਮਰੀਜ਼ ਅੱਗੇ ਆਉਣਗੇ।
ਪਰ ਕਈ ਕਈ ਵਾਰ ਲੋਕ ਨਹੀਂ ਪਰਹੇਜ਼ ਰੱਖਦੇ ਹੈਗੇ।
ਨਹੀਂ ਨਹੀਂ, ਬਹੁਤ ਘੱਟ ਜੀ, ਬਹੁਤ ਘੱਟ ਸਾਡੇ ਦੇਖਿਆ ਮੈਂ ਇਹ ਚੀਜ਼ਾਂ ਦੇ ਵਿੱਚ। ਹੁਣ ਮੇਰਾ ਵੀ ਕਾਫੀ ਲੰਮੇ ਟਾਈਮ ਤੋਂ ਤਜਰਬਾ ਹੋ ਗਿਆ ਮਰੀਜ਼ਾਂ ਨਾਲ। ਜੇ ਹੁਣ ਮਰੀਜ਼ ਨੂੰ ਇਹ ਕਹਿੰਦੇ ਆ ਤਾਂ ਕੋਈ 20% ਕਹਿ ਸਕਦੇ ਆ ਜਿਹੜੇ ਪੂਰੇ ਐਨ ਉਹਦੇ ਨਾਲ ਚੱਲਦੇ ਨੇ, ਵੀ ਜਿਵੇਂ ਕਿਸੇ ਡਾਕਟਰ ਵੈਦ ਨੇ ਦਵਾਈ ਦੱਸੀ ਆ, 20 ਕੁ ਬੰਦੇ ਕਹਿ ਸਕਦੇ ਆ ਆਪਾਂ ਵੀ ਪੂਰਾ ਉਹਨੂੰ ਫੋਲੋ ਕਰਦੇ ਨੇ ਵੀ ਅਸੀਂ ਪਰਹੇਜ਼ ਵੀ ਰੱਖਾਂਗੇ।
ਯਾਨੀ 100 ਦੇ ਪਿੱਛੋਂ 20 ਬੰਦੇ।
ਮੰਨ ਲਓ ਉਹਨਾਂ ਦੇ ਵਿੱਚ ਇਹ ਚਾਹਤ ਹੁੰਦੀ ਹੈ ਵੀ ਅਸੀਂ ਠੀਕ ਹੋਣਾ, ਹਨਾ, ਵੀ ਅਸੀਂ ਠੀਕ ਹੋਣਾ, ਸਾਨੂੰ ਕੋਈ ਜੀਭ ਦੇ ਸਵਾਦ ਤੱਕ ਕੋਈ ਮਤਲਬ ਨਹੀਂ, ਵੀ ਜਿਵੇਂ ਤੁਸੀਂ ਦੱਸੋਗੇ ਅਸੀਂ ਉਵੇਂ ਕਰਾਂਗੇ, ਉਸੇ ਹਿਸਾਬ ਨਾਲ ਦਵਾਈ ਵੀ ਲਵਾਂਗੇ।
ਫਿਰ ਉਹ ਠੀਕ ਵੀ ਹੁੰਦੇ ਨੇ। ਹੂੰ ਹੂੰ
ਅੱਛਾ, ਉਹਨਾਂ ਦੇ ਰਿਜ਼ਲਟ ਵੀ ਬੜੇ ਵਧੀਆ 100% ਮਿਲ ਜਾਂਦੇ ਨੇ।
ਹੂੰ
ਨਹੀਂ ਤਾਂ ਫਿਰ ਜਿਹੜਾ ਪਰਹੇਜ਼ ਨਹੀਂ ਰੱਖਦਾ, ਇਕੱਲੀ ਦਵਾਈ ਵੀ ਕੀ ਕਰੂ ਜੀ।
ਸਰ, ਹੁਣ ਮੇਰਾ ਪਹਿਲਾ ਸਵਾਲ ਵੀ ਕਿ ਇਹ ਆਉਂਦਾ ਆ, ਸਵੇਰੇ ਉੱਠ ਕੇ ਕੜੱਲ ਪੈ ਜਾਂਦੀ ਹੈ, ਇਹ ਕੀ ਸਮੱਸਿਆ ਹੋ ਸਕਦੀ ਹੈ?
ਕੜਾਲ ਤਾਂ ਹੁਣ ਜਿਵੇਂ ਰਵਿੰਦਰ ਜੀ ਆਪਾਂ ਚਲੋ ਗਰਮੀ ਦਾ ਮੌਸਮ ਆ, ਹੁਣ ਧੁੱਪੇ ਆਪਾਂ ਨਿਕਲਦੇ ਹੀ ਨਹੀਂ ਹੈਗੇ, ਹਨਾ, ਵਿਟਾਮਿਨ ਡੀ ਈ ਦੀ ਇੱਦਾਂ ਵੀ ਕੋਈ ਕਮੀ ਹੋ ਕੇ ਵੀ ਕੜਾਲਾਂ ਦੀ ਪ੍ਰੋਬਲਮ ਆ ਜਾਂਦੀ ਆ।
ਹੂੰ ਹੂੰ
ਹੁਣ ਧੁੱਪ ਤਾਂ ਆਪਾਂ ਸਰੀਰ ਨੂੰ ਲਵਾਉਂਦੇ ਹੀ ਹੈ ਨਹੀਂ ਗੇ, ਏਸੀਆਂ 'ਚ ਰਹਿਣਾ ਗਿੱਝ ਗਏ, ਉਹੀ ਗੱਲ ਕਰਦੇ ਆ ਵੀ ਥੋੜ੍ਹਾ ਬਹੁਤਾ ਬਾਕੀ ਕੋਈ ਮੰਨ ਲਓ ਖਾਣ ਪੀਣ ਇੱਦਾਂ ਦਾ ਹੋ ਗਿਆ ਸਾਰਾ।
ਹੂੰ
ਮੈਂ ਤਾਂ ਇਹ ਕਹਿਣਾ ਵੀ ਥੋੜ੍ਹਾ ਬਹੁਤਾ ਆਪਣੀ ਫਿਜ਼ੀਕਲ ਉਹਦੇ 'ਤੇ ਖਾਣ ਪੀਣ ਇੱਦਾਂ ਦਾ, ਇਹੀ ਚੀਜ਼ਾਂ।
ਹੂੰ ਯਾਰ ਫਿਜ਼ੀਕਲ ਦੇ ਨਾਲ ਮੈਂ ਇੱਕ ਸਵਾਲ ਜੋੜ ਰਿਹਾ। ਕਈ ਵਾਰ ਕੀ ਹੁੰਦਾ, ਬਹੁਤ ਮੇਰੀਆਂ ਮਾਤਾਵਾਂ ਹੋਣਗੀਆਂ, ਉਹ ਜਿਵੇਂ ਸਵੇਰੇ ਉੱਠਣਾ ਜਾਂ ਦੁਪਹਿਰ ਨੂੰ ਸੌਂ ਜਾਣਾ ਜਾਂ ਦੁਪਹਿਰ ਨੂੰ ਉੱਠਣਾ, ਤੇ ਉਹਨਾਂ ਨਾਲ ਅੱਡੀ ਦੇ ਥੱਲੇ ਦਰਦ ਹੋਣਾ, ਅੱਡੀ ਥੱਲੇ ਨਹੀਂ ਲੱਗਦੀ ਕਹਿੰਦੇ। ਉਹ ਕੀ ਸਮੱਸਿਆ ਹੁੰਦੀ ਹੈ? ਉਹਦੀ ਅਸਲ ਸਮੱਸਿਆ ਕੀ ਹੈ ਕਿ ਅੱਡੀ ਊਂ ਤਾਂ ਦਰਦ ਨਹੀਂ ਹੋਣਾ, ਵੈਸੇ ਜਦੋਂ ਸੁੱਤੇ ਉੱਠ ਕੇ ਸਵੇਰੇ ਉੱਠੇ ਤਾਂ ਉਹਦੇ ਵਿੱਚ ਦਰਦ ਹੋਣ ਲੱਗ ਜਾਣਾ।
ਉਹ ਕਈ ਵਾਰੀ ਪੇਸ਼ੈਂਟ ਦੇ ਦੇਖਿਆ ਜੀ, ਕਿਸੇ ਦੇ ਤਾਂ ਪੇਸ਼ੈਂਟ ਦੀ ਹੱਡੀ ਵੱਧ ਜਾਂਦੀ ਆ, ਜਿਹੜੀ ਆਪਣੀ ਅੱਡੀ ਵਾਲੀ ਹੱਡੀ ਹੁੰਦੀ ਆ ਨਾ, ਥੋੜ੍ਹਾ ਇਹਦਾ ਸਾਈਜ਼ ਵੱਧ ਜਾਂਦਾ ਹੈਗਾ।
ਹੂੰ ਹੂੰ
ਜਾਂ ਕਈ ਵਾਰੀ ਕਿਸੇ ਦੇ ਮਸਲ ਹੀ ਇੰਨੇ ਟਾਈਟ ਹੋ ਜਾਂਦੇ ਨੇ ਕਿ ਉਹਦੇ ਕਰਕੇ ਵੀ ਅੱਡੀ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ। ਇਹ ਹੁਣ ਪੇਸ਼ੈਂਟ ਨੂੰ ਦੇਖ ਕੇ ਪਤਾ ਲੱਗਦਾ, ਦੇਖ ਕੇ ਦੇਖ।
ਯਾਨੀ ਉਹ ਵੈਰੀ ਕਰਦਾ ਪੇਸ਼ੈਂਟ ਟੂ ਪੇਸ਼ੈਂਟ। ਜਿਵੇਂ ਮਸਲ ਟਾਈਟ ਰਹਿਣ ਲੱਗ ਜਾਂਦੇ ਨੇ, ਲੋਕਾਂ ਨੂੰ ਇਹ ਲੱਗਦਾ, ਇੱਕ ਸਭ ਤੋਂ ਆਮ ਗੱਲ ਜਦੋਂ ਗੋਡੇ ਦੇ ਵਿੱਚ ਦਰਦ ਹੋਣਾ ਸ਼ੁਰੂ ਹੋਇਆ, ਸਮੱਸਿਆ ਇਹ ਆਉਂਦੀ ਹੈ, ਉਹ ਉਹਨਾਂ ਨੂੰ ਪਹਿਲਾਂ ਪਤਾ ਨਹੀਂ ਲੱਗਦਾ ਕਿ ਸਾਡੇ ਸੱਟ ਨਾਲ ਦਰਦ ਹੋ ਰਿਹਾ ਕਿ ਸਾਡੇ ਗਰੀਸ ਦੀ ਪ੍ਰੋਬਲਮ ਆ ਰਹੀ ਹੈ ਜਾਂ ਗੋਡੇ ਦੇ ਵਿੱਚ ਕੋਈ ਸਮੱਸਿਆ ਆ ਰਹੀ ਹੈ। ਉਹ ਸਭ ਤੋਂ ਪਹਿਲਾਂ ਕਿਸੇ ਨਾ ਕਿਸੇ ਤੇਲ ਦਾ ਇਸਤੇਮਾਲ ਕਰਦੇ ਨੇ, ਜਾਂ ਚਾਹੇ ਉਹ ਰਿਫਾਈਨਡ ਹੋਵੇ, ਚਾਹੇ ਡਾਲਡਾ ਹੋਵੇ ਜਾਂ ਸਰ੍ਹੋਂ ਦਾ ਤੇਲ ਆਪਾਂ ਕਹਿ ਸਕਦੇ ਹਾਂ। ਕੀ ਲੱਗਦਾ ਇਹ ਫਰਕ ਪਾਉਂਦੀ ਆ?
ਦੇਖੋ, ਹੁਣ ਗੋਡੇ ਦੇ ਵਿੱਚ ਜਦੋਂ ਥੋੜ੍ਹੀ ਬਹੁਤੀ ਪ੍ਰੋਬਲਮ ਆਉਣ ਲੱਗ ਜਾਂਦੀ ਆ, ਆਪਣੇ ਕੀ ਕਰਦੇ ਨੇ, ਪਹਿਲਾਂ ਸਟਾਰਟਿੰਗ ਤਾਂ ਮੰਨ ਲਓ ਉਹਨੂੰ ਇਗਨੋਰ ਕਰਨ ਲੱਗ ਜਾਂਦੇ ਨੇ। ਤੁਸੀਂ ਜ਼ਿਆਦਾ ਲੰਬਾ ਤੁਰਦੇ ਹੋਗੇ ਜਾਂ ਪੌੜੀ ਚੜ੍ਹਦੇ ਹੋ, ਤੁਹਾਡੇ ਗੋਡਿਆਂ ਦੇ ਵਿੱਚ ਥੋੜ੍ਹਾ ਥੋੜ੍ਹਾ ਦਰਦ ਹੋਣ ਲੱਗ ਗਿਆ ਨਾ, ਤਾਂ ਤੁਸੀਂ ਸਮਝੋ ਵੀ ਸਾਡੇ ਗੋਡਿਆਂ ਦੇ ਵਿੱਚ ਕੋਈ ਦਿੱਕਤ ਆਉਣ ਲੱਗ ਗਈ।
ਹੂੰ ਹੂੰ ਹੂੰ
ਅਸੀਂ ਉਹਨੂੰ ਇਗਨੋਰ ਕਰਨ ਲੱਗ ਜਾਂਦੇ ਹਾਂ, ਜਾਂ ਕੋਈ ਜ਼ਿਆਦਾ ਹੋਇਆ ਪੇਨ ਕਿਲਰ ਸ਼ੁਰੂ ਕਰ ਲਈ ਜਾਂ ਕੋਈ ਮਸਾਜ ਆਇਲ ਕਰਨ ਲੱਗ ਗਿਆ।
ਪੇਨ ਕਿਲਰ ਇਲਾਜ ਹੈ?
ਨਹੀਂ, ਪੇਨ ਕਿਲਰ ਤਾਂ ਦੇਖੋ ਕੋਈ ਇਲਾਜ ਨਹੀਂ, ਉਹ ਤਾਂ ਹੁਣ ਇੱਕੋ ਹੀ ਮੰਨ ਲਓ ਦਰਦ ਦੀ ਗੋਲੀ ਹੁੰਦੀ ਹੈ, ਉਹੀ ਸਿਰ ਦਰਦ ਵਾਸਤੇ ਹੁੰਦੀ ਹੈ, ਉਹੀ ਗੋਡਿਆਂ ਦਰਦ ਵਾਸਤੇ ਹੁੰਦੀ ਹੈ, ਉਹਨੂੰ ਹੀ ਪੇਟ ਦਰਦ ਵਾਸਤੇ ਲਈ ਜਾਂਦੇ ਨੇ।
ਹੂੰ
ਉਹ ਕੋਈ ਸੋਲਿਊਸ਼ਨ ਤਾਂ ਹੈ ਨਹੀਂ ਉਹ, ਨਾ ਨਾ।
ਉਹ ਸੋਲਿਊਸ਼ਨ ਨਹੀਂ ਹੈ। ਹਾਂ,
ਹੁਣ ਜਿਵੇਂ ਮੰਨ ਲਓ ਪੇਸ਼ੈਂਟ ਸਾਡੇ ਕੋਲੇ 70% ਪੇਨ ਕਿਲਰ ਤਿੰਨ ਤਿੰਨ ਟਾਈਮ ਦਿਨ ਦੇ ਵਿੱਚ, ਚਾਰ ਚਾਰ ਟਾਈਮ ਵੀ, ਸਟੀਰੋਇਡ ਵਗੈਰਾ ਇੱਦਾਂ ਦਾ ਖਾਂਦੇ। 100 ਦੇ ਵਿੱਚੋਂ 70% ਲੋਕ ਇੱਦਾਂ ਦੀਆਂ ਚੀਜ਼ਾਂ ਖਾਂਦੇ ਹੀ ਆਉਂਦੇ ਨੇ ਸਾਡੇ ਕੋਲੇ।
70% ਤੁਸੀਂ ਬਹੁਤ ਵੱਡਾ ਆંકੜਾ ਕਹਿ ਰਹੇ ਹੋ, 70%।
ਬਿਲਕੁਲ 70% ਲੋਕ ਦਰਦ ਵਾਲੀਆਂ ਗੋਲੀਆਂ, ਸਟੀਰੋਇਡ ਵਗੈਰਾ ਖਾਂਦੇ ਹੀ ਆਉਂਦੇ ਨੇ।
ਲੋਕਾਂ ਨੂੰ ਫਿਰ ਅਵੇਅਰਨੈਸ ਨਹੀਂ ਹੈਗੀ, ਉਹ ਉਹਨਾਂ ਨੂੰ ਕੋਈ ਦੱਸਣ ਵਾਲਾ ਨਹੀਂ ਕਿ ਤੂੰ ਪੇਨ ਕਿਲਰ ਨਾ ਖਾਏ, ਕਿਡਨੀਆਂ ਤੇ ਵੀ ਅਸਰ ਕਰਦੀ ਹੈ, ਤੇਰੇ ਸਰੀਰ ਤੇ ਉਲਟਾ ਅਸਰ ਵੀ ਕਰ ਦੂਗੀ।
ਨਹੀਂ, ਦੇਖੋ, ਦੱਸਣ ਵਾਲਾ ਵੀ ਨਹੀਂ ਜਾ ਕੇ, ਉਹ ਮੰਨਣ ਵਾਲੇ ਵੀ ਨਹੀਂ ਹੁੰਦਾ, ਹਨਾ ਜੀ।
ਦੋਨੇ ਚੀਜ਼ਾਂ ਨੇ।
ਦੋਨੇ ਚੀਜ਼ਾਂ ਨੇ। ਜੇ ਕੋਈ ਦੱਸਦਾ ਵੀ ਹੈ ਦੇਖੋ ਵੀ ਤੁਹਾਨੂੰ ਇਹ ਸਟੀਰੋਇਡ ਵਗੈਰਾ ਜਾਂ ਪੇਨ ਕਿਲਰ ਆ ਨਾ, ਵੀ ਤੁਹਾਨੂੰ ਇਹਦਾ ਸਾਈਡ ਇਫੈਕਟ ਮਿਲਣਾ ਕੋਈ ਨਾ ਕੋਈ, ਪਰ ਉਹ ਅੱਗੇ ਮਰੀਜ਼ ਸਮਝਣ ਲਈ ਤਿਆਰ ਨਹੀਂ ਹੁੰਦਾ, ਤੇ ਬਸ ਕੀ ਕਰ ਸਕਦੇ ਹੁਣ ਇਹ।
ਹੂੰ ਹੂੰ ਦੇਸੀ ਘਿਓ ਨਾਲ ਪਲੀ ਜਵਾਨੀ, ਇਹ ਪੰਜਾਬ ਦੇ ਵਿੱਚ ਇੱਕ ਲਾਈਨ ਹੁੰਦੀ ਹੈ, ਜਿਵੇਂ ਸਲੋਗਨ ਮੰਨ ਕੇ ਚੱਲਦੇ ਆ। ਹੁਣ ਉਹੀ ਦੇਸੀ ਘਿਓ ਦੇ ਉੱਤੇ ਅੱਜ ਤੋਂ 10 ਸਾਲ ਪਹਿਲਾਂ ਉਂਗਲਾਂ ਚੱਕੀਆਂ ਗਈਆਂ, ਹੁਣ ਵੀ ਚੱਕੀਆਂ ਜਾਂਦੀਆਂ ਨੇ ਕਿਸੇ ਕਿਸੇ ਜਗ੍ਹਾ ਤੇ। ਇਹ ਕਿਹਾ ਜਾਂਦਾ ਆ ਕਿ ਦੇਸੀ ਘਿਓ ਹਾਰਟ ਅਟੈਕ ਦਾ ਕਾਰਨ ਆ, ਦੇਸੀ ਘਿਓ ਦੇ ਨਾਲ ਤੁਹਾਨੂੰ ਬਹੁਤ ਸਮੱਸਿਆਵਾਂ ਵੀ ਹੋ ਸਕਦੀਆਂ ਨੇ ਜੇ ਤੁਸੀਂ ਵਰਜਿਸ਼ ਨਹੀਂ ਕਰਦੇ। ਦੇਸੀ ਘਿਓ ਨੂੰ ਧੱਕੇ ਮਾਰ ਮਾਰ ਕੇ ਰਸੋਈ ਦੇ ਵਿੱਚੋਂ ਕੱਢਿਆ ਗਿਆ। ਹੁਣ ਫੇਰ ਦੁਬਾਰਾ ਤੇ ਕਈ ਵਾਰ ਆਖ ਦਿੰਦੇ ਨੇ ਕਿ ਦੇਸੀ ਘਿਓ ਦਾ ਇਸਤੇਮਾਲ ਕਰਿਆ ਕਰੋ ਯਾਰ, ਦੁੱਧ 'ਚ ਪਾ ਕੇ ਪੀਆ ਕਰੋ ਚਮਚਾ।
ਹੁਣ ਦੇਖੋ, ਦਿਨੋਂ ਦਿਨ ਨਾ ਲੋਕ ਚਾਹੇ ਸੋਸ਼ਲ ਮੀਡੀਆ ਜ਼ਰੀਏ ਜਾਂ ਹੋਰ ਦੇਖ ਦੇਖ ਕੇ ਨਾ ਉਹ ਪੁਰਾਣੀਆਂ ਚੀਜ਼ਾਂ ਵੱਲ ਨੂੰ ਆ ਰਹੇ ਨੇ। ਕਿਸੇ ਟਾਈਮ ਹੁਣ ਦੇਸੀ ਘਿਓ ਨੂੰ ਡਾਕਟਰਾਂ ਨੇ ਇੰਨਾ ਉਹ ਕਰਤਾ ਵੀ ਤੂੰ ਖਾਣਾ ਤਾਂ ਦੂਰ ਦੀ ਗੱਲ ਰਿਹਾ, ਟੱਚ ਵੀ ਨਹੀਂ ਕਰਨਾ, ਠੀਕ, ਸੁੰਘਣਾ ਵੀ ਨਹੀਂ ਹੈਗਾ, ਵੀ ਤੂੰ ਇਹ ਤੋਂ ਦੂਰ ਹੀ ਰਹਿਣਾ ਹੈ ਨਾ ਦੇਸੀ ਘਿਓ ਤੋਂ।
ਸੁੰਘਣਾ ਵੀ ਨਹੀਂ ਹੈਗਾ, ਫੇਰ ਵੀ ਕੰਮ ਖਰਾਬ ਹੋ ਜਾਊ। ਹਾਂ ਹਾਂ
ਪਰ ਹੁਣ ਜਿਹੜੇ ਆਪਣੇ ਪੁਰਾਣੇ ਲਾ ਲਓ ਬਜ਼ੁਰਗ ਸੀਗੇ, ਜਾਂ ਅੱਜ ਤੋਂ 20 ਸਾਲ ਪਿੱਛੇ ਲਾ ਲਓ ਹੈ ਨਾ, ਉਹ ਖਾਂਦੇ ਸੀ ਦੇਸੀ ਘਿਓ, ਉਦੋਂ ਕਿੰਨੀ ਕੁ ਹਾਰਟ ਅਟੈਕ ਦੀ ਪ੍ਰੋਬਲਮ ਸੀਗੀ ਜਾਂ ਕਿੰਨਾ ਕੁ ਲੋਕਾਂ ਦਾ BP ਵੱਧਦਾ ਸੀਗਾ, ਬਹੁਤ ਮਾਈਨਰ ਜਿਹਾ ਸੀਗਾ ਇਹ ਪ੍ਰੋਬਲਮ।
ਹੂੰ
ਹੁਣ ਜਦ ਤੋਂ ਅਸੀਂ ਸਗੋਂ ਇਹ ਚੀਜ਼ਾਂ ਛੱਡ ਕੇ ਹੋਰ ਮੰਨ ਲਓ ਰਿਫਾਇੰਡ, ਡਾਲਡਾ, ਇੱਦਾਂ ਜਿਹੜਾ ਵੀ ਆਪਾਂ ਕੋਈ ਦੂਜੇ ਘਿਓ ਵਰਤਣ ਲੱਗ ਗਏ, ਉਸ ਤੋਂ ਬਾਅਦ ਪ੍ਰੋਬਲਮਾਂ ਜ਼ਿਆਦਾ ਆਉਣ ਲੱਗ ਗਈਆਂ ਆਪਾਂ ਨੂੰ।
ਹੂੰ
ਪਰ ਹੁਣ ਲੋਕ ਦੇਖ ਦੇਖ ਕੇ ਜਿੱਦਾਂ ਪੁਰਾਣੇ ਉਹਦੇ ਵੱਲ ਨੂੰ ਜਾ ਰਹੇ ਨੇ ਖਾਣ ਪੀਣ ਦੇ ਵਿੱਚ ਵੀ।
ਹੂੰ
ਜਿਵੇਂ ਹੁਣ ਫਰਿੱਜ ਆ ਗਿਆ, ਫਰਿੱਜ ਦਾ ਰੋਟੀ ਆਪਾਂ ਗਰਮ ਖਾ ਰਹੇ ਹਾਂ ਹੈ ਨਾ, ਤੇ ਆਪਾਂ ਕਹਿੰਦੇ ਜੀ ਸਾਨੂੰ ਰੋਟੀ ਗਰਮ ਚਾਹੀਦੀ ਆ ਖਾਣ ਵਾਸਤੇ, ਪਰ ਉੱਪਰ ਦੀ ਪਾਣੀ ਕਹਿੰਦੇ ਪੂਰਾ ਠੰਡਾ ਹੋਵੇ, ਬਰਫ਼ ਵਾਲਾ ਐਨ।
ਹੂੰ
ਹੁਣ ਉਹ ਦੇਖੋ ਤੁਸੀਂ ਅੱਗ ਦੇ ਉੱਤੇ ਪਾਣੀ ਪਾਉਣ ਵਾਲਾ ਕੰਮ ਹੋ ਜਾਂਦਾ। ਜਿਵੇਂ ਹੁਣ ਰੋਟੀ ਗਰਮ ਖਾ ਰਹੇ, ਉੱਪਰ ਦੀ ਪਾਣੀ ਠੰਡਾ ਹਿੱਟ ਰਹੇ ਆ, ਜਿਵੇਂ ਹੁਣ ਅੱਗ ਦੇ ਉੱਤੇ ਪਾਣੀ ਪਾਇਆ ਤਾਂ ਉਹਨੇ ਤਾਂ ਧੋਖਣਾ ਹੀ ਆ ਅੰਦਰ। ਥੋੜ੍ਹਾ ਖਾਣ ਪੀਣ ਦਾ ਹੀ ਜ਼ਿਆਦਾ ਤਾਂ ਆਪਣੇ ਦੇ ਵਿੱਚ ਇਹੀ ਬਿਮਾਰੀਆਂ ਨੂੰ ਸੱਦਾ ਦਿੱਤਾ ਆਪਾਂ।
ਤੁਹਾਡੀ ਦਵਾਈ ਦੁਬਾਰਾ ਗਰੀਸ ਬਣਾ ਸਕਦੀ ਆ? ਹਾਂ ਜਾਂ ਨਾ ਦੇ ਵਿੱਚ ਜਵਾਬ ਦਿਓ।
ਦੇਖੋ, ਪੇਸ਼ੈਂਟ ਨੂੰ ਦੇਖ ਕੇ ਉਹਦੀ ਕਿੰਨੀ ਕੁ ਜ਼ਿਆਦਾ ਉਹਦੇ ਵਿੱਚ ਪ੍ਰੋਬਲਮ ਹੈ। ਹਰੇਕ ਪੇਸ਼ੈਂਟ ਦੇ ਵਿੱਚ ਇਹ ਤਾਂ ਹੁੰਦਾ ਨਹੀਂ ਹੈਗਾ ਵੀ ਉਹਦਾ 100% ਹੀ ਖਤਮ ਹੋ ਗਿਆ। ਜੇ ਹੁਣ ਗੋਡੇ ਦੇ ਵਿੱਚੋਂ ਖਤਮ ਹੋ ਗਿਆ, ਬਾਕੀ ਜੋੜਾਂ 'ਚ ਤਾਂ ਹੁੰਦਾ ਹੀ ਆ। ਬਾਕੀ ਆਯੁਰਵੈਦ ਯੂਨਾਨੀ ਪੈਥੀ ਦੇ ਵਿੱਚ ਬਹੁਤ ਇੱਦਾਂ ਦੀਆਂ ਦਵਾਈਆਂ ਨੇ ਜਿਹੜੀਆਂ ਦੁਬਾਰਾ ਗਰੀਸ ਬਣਾ ਦਿੰਦੀਆਂ ਨੇ। ਹੁਣ ਮੇਰੇ ਕੋਲੇ ਰਵਿੰਦਰ ਜੀ, ਚਲੋ ਮੈਂ ਕੋਈ ਮਾਣ ਨਹੀਂ ਕਰਦਾ, ਇੱਕ ਨਹੀਂ ਮੈਨੂੰ ਸੈਂਕੜੇ ਲੋਕਾਂ ਨੇ ਇਹ ਕਿਹਾ ਹੋਊਗਾ ਵੀ ਸਾਡਾ ਮੰਨ ਲਓ ਇਹ ਲਾਸਟ ਉਹ ਸੀ ਵੀ ਡਾਕਟਰ ਸਾਹਿਬ ਨਹੀਂ, ਅਸੀਂ ਮੰਨ ਲਓ ਗੋਡਾ ਬਦਲਾਣਾ ਹੀ ਸੀਗਾ, ਬਸ ਅਸੀਂ ਇਹ ਕਿਹਾ ਵੀ ਇੱਕ ਵਾਰ ਇੱਥੇ ਟਰਾਈ ਕਰਕੇ ਦੇਖ ਲੈਂਦੇ ਹਾਂ।
ਤੁਹਾਡੀ ਦਵਾਈ ਕੰਮ ਕਿਵੇਂ ਕਰਦੀ ਆ ਵੀ ਵੇਖਦੇ ਹਾਂ।
ਦਵਾਈ ਦਾ ਜਿਹੜਾ ਪ੍ਰੋਸੈਸ ਹੁੰਦਾ, ਅਸੀਂ ਪੇਸ਼ੈਂਟ ਨੂੰ ਪਹਿਲਾਂ ਦੇਖਦੇ ਹਾਂ ਵੀ ਇਹਦੀਆਂ ਕਿੰਨੀਆਂ ਕੁ ਪਿੱਛੋਂ, ਕਿਉਂਕਿ ਗੋਡਾ ਇੱਕ ਚੀਜ਼ ਹੱਡੀਆਂ ਨਾਲ ਹੀ ਨਾ ਲਿੰਕਡ ਹੁੰਦਾ।
ਹੂੰ
ਹੱਡੀਆਂ ਦਾ ਅਲੱਗ ਜਿਹੜਾ ਹੁੰਦਾ ਆਪਣੇ ਜਿਵੇਂ ਤੁਰਨ ਦੇ ਵਿੱਚ ਲੈਗਾਮੈਂਟ ਕੰਮ ਕਰਦੇ ਨੇ, ਹਨਾ।
ਹੂੰ
ਗੋਡੇ ਨੂੰ ਤੰਦਰੁਸਤ ਰੱਖਣ ਵਾਸਤੇ ਕਾਰਟੀਲੇਜ ਇਹ ਜ਼ਰੂਰੀ ਚਾਹੀਦਾ ਗੋਡੇ ਦੇ ਵਿੱਚ।
ਹੂੰ
ਫਿਰ ਪਿੱਛੋਂ ਮਾਸਪੇਸ਼ੀਆਂ, ਇਹ ਤਿੰਨੇ ਚਾਰਾਂ ਚੀਜ਼ਾਂ ਦੇ ਧਿਆਨ ਰੱਖ ਕੇ ਦੇਖਣਾ ਪੈਂਦਾ। ਕਈ ਵਾਰੀ ਨਸਾਂ ਬਲੋਕੇਜ ਹੋ ਕੇ ਅੱਗੇ ਤੋਂ ਫਲੂਇਡ ਖਤਮ ਹੋ ਜਾਂਦਾ।
ਹੂੰ
ਹੁਣ ਪਹਿਲਾਂ ਉਹਨੂੰ ਵੀ ਆਪਾਂ ਦੇਖਣਾ ਵੀ ਨਸਾਂ ਮਤਲਬ ਕਿਵੇਂ ਚੱਲਣ, ਜਿਹੜੀਆਂ ਨਸਾਂ ਬਲੋਕ ਹੋਈਆਂ ਨੇ।
ਹੂੰ
ਹੁਣ ਮਰੀਜ਼ ਦਵਾਈ ਖਾਈ ਜਾਂਦਾ ਗਰੀਸ ਬਣਾਉਣ ਦੀ, ਹੈਗੀ ਨਸਾਂ ਦੀ ਬਲੋਕੇਜ ਆ।
ਜੇ ਨਸ਼ਾ ਜੇ ਬਲੌਕੇਜ ਆ, ਤੁਸੀਂ ਉਹ ਵੀ ਠੀਕ ਕਰ ਦਿੰਦੇ ਹੋ।
ਬਿਲਕੁਲ, ਸਾਡਾ ਜਿਹੜਾ ਮੇਨ ਮੈਥਡ ਇਹ ਚੀਜ਼ 'ਤੇ ਹੁੰਦਾ ਵੀ ਜਿਹੜੀ ਜਿੰਨੀ ਦੇਰ ਨਸਾਂ ਦੀ ਬਲੋਕੇਜ ਨਹੀਂ ਠੀਕ ਹੁੰਦੀ, ਉਨੀ ਦੇਰ ਜਿੰਨੀ ਮਰਜ਼ੀ ਤੁਸੀਂ ਗਰੀਸ ਬਣਾਉਣ ਵਾਲੀਆਂ ਦਵਾਈਆਂ ਖਾਈ ਜਾਓ, ਹੋਰ ਖਾਈ ਜਾਓ, ਜੋ ਮਰਜ਼ੀ, ਆਰਾਮ ਨਹੀਂ ਆ ਸਕਦਾ।
ਯਾਨੀ ਇਹ ਸਮੱਸਿਆ ਜਿਵੇਂ ਤੁਸੀਂ ਹੁਣ ਇੱਕ ਪੁਆਇੰਟ ਚੱਕਿਆ ਕਿ ਨਸ਼ਾ ਦੀ ਬਲੌਕੇਜ ਜੇ ਹੈਗੀ ਆ ਤਾਂ ਗੋਡਿਆਂ ਦੀ ਸਮੱਸਿਆ ਠੀਕ ਨਹੀਂ ਹੋ ਸਕਦੀ। ਨਸ਼ਾ ਦੀ ਬਲੌਕੇਜ ਦੇ ਵਿੱਚ ਕਿਵੇਂ ਪਤਾ ਲੱਗਦਾ ਹੈ ਮਰੀਜ਼ ਨੂੰ ਕਿ ਮੇਰੇ ਨਸ਼ਾ ਦੀ ਪ੍ਰੋਬਲਮ ਆ ਜਾਂ ਮੇਰੀ ਗੋਡੇ ਦੇ ਵਿੱਚ ਦਿੱਕਤ ਆ?
ਉਹ ਤਾਂ ਹੁਣ ਦੇਖੋ, ਸਾਨੂੰ ਹੁਣ ਬਹੁਤ ਮਰੀਜ਼ ਇੱਦਾਂ ਡੇਲੀ ਕਹਿੰਦੇ ਰਹਿੰਦੇ ਨੇ ਦਵਾਈ ਕੋਰੀਅਰ ਕਰ ਦਿਓ। ਕੋਰੀਅਰ ਅਸੀਂ ਨਾ ਕਰਨ ਦਾ ਕਾਰਨ ਇਹੀ ਹੁੰਦਾ, ਹਨਾ, ਵੀ ਮਰੀਜ਼ ਨੂੰ ਦੇਖ ਕੇ ਪਤਾ ਲੱਗਦਾ ਵੀ ਕਿੰਨੀ ਕੁ ਬਲੋਕੇਜ ਆ, ਕਿਉਂਕਿ
ਅੱਛਾ, ਪਹਿਲਾਂ ਤੁਸੀਂ ਪਰਹੇਜ਼ ਕਰਦੇ ਹੋ ਕਿ ਕੋਰੀਅਰ ਕਰਨਾ ਨਹੀਂ ਹੈਗਾ।
ਨਹੀਂ ਕੋਰੀਅਰ ਕਰਨਾ ਨਹੀਂ, ਮਰੀਜ਼ ਨੂੰ ਆਉਣਾ ਪੈਣਾ। ਦੇਖੋ, ਇਹ ਸਾਰਿਆਂ ਨਾਲੋਂ ਸਹੀ ਇਲਾਜ ਹੁੰਦਾ ਜੇ ਤੁਸੀਂ ਕਿਸੇ ਵੀ ਡਾਕਟਰ ਵੈਦ ਕੋਲ ਜਾ ਕੇ ਨਾ ਉੱਥੋਂ ਇਲਾਜ ਕਰਾਉਂਦਾ, ਨਾ ਕਿ ਤੁਸੀਂ ਘਰ ਬੈਠ ਕੇ ਕੋਰੀਅਰ 'ਤੇ ਦਵਾਈਆਂ ਮੰਗਾ ਮੰਗਾ ਕੇ ਖਾਈ ਜਾਓ, ਜਦੋਂ ਪਤਾ ਹੀ ਨਹੀਂ। ਹੁਣ ਤੁਹਾਡੇ ਗੋਡੇ ਦੇ ਵਿੱਚ ਪ੍ਰੋਬਲਮ ਹੋਰ ਤਰ੍ਹਾਂ ਦੀ ਹੋਊ, ਉਹਨਾਂ ਦੇ ਹੋਰ ਤਰ੍ਹਾਂ ਦੇ ਹੋਊ, ਮੇਰੇ ਹੋਊ ਤਾਂ ਹੋਰ ਤਰ੍ਹਾਂ ਦੀ ਹੋਊ, ਸਾਰਿਆਂ ਦੇ ਇੱਕੋ ਤਰ੍ਹਾਂ ਦੀ ਪ੍ਰੋਬਲਮ ਤਾਂ ਨਹੀਂ ਹੁੰਦੀ।
ਹੂੰ
ਉਹ ਹੁਣ ਦੇਖ ਕੇ ਪਤਾ ਲੱਗਦਾ ਵੀ ਕਿੰਨੀ ਕੁ ਨਸਾਂ ਦੀ ਬਲੋਕੇਜ ਆ, ਕਿੰਨਾ ਕੁ ਗੋਡੇ ਦੇ ਵਿੱਚ ਕੀ ਪ੍ਰੋਬਲਮ ਹੈ ਜ਼ਿਆਦਾ। ਫਿਰ ਇੱਕੋ ਹੀ ਦਵਾਈ ਨਹੀਂ ਹੁੰਦੀ ਗੋਡਿਆਂ ਲਈ, ਅਲੱਗ-ਅਲੱਗ ਦਵਾਈ ਹੁੰਦੀ ਹੈ।
ਹੂੰ
ਦੇਖੋ, ਕੋਈ ਹਾਰਟ ਦਾ ਪੇਸ਼ੈਂਟ ਹੈ, ਉਹਦੇ 2 ਸਟੰਟ ਪਏ ਨੇ, 3 ਪਏ ਨੇ, 1 ਪਿਆ ਹੋਇਆ, ਉਹ ਵੀ ਦਵਾਈ ਆਪਣੀ ਖਾ ਰਹਿੰਦਾ, ਉਹਨੂੰ ਅਲੱਗ ਦਵਾਈ ਦਿੱਤੀ ਜਾਂਦੀ ਹੈ। ਕੋਈ ਚਲੋ ਸ਼ੂਗਰ BP ਤਾਂ ਨੋਰਮਲ ਆ, ਉਹਨਾਂ ਮਰੀਜ਼ਾਂ ਲਈ ਜਾਣੀ ਅਲੱਗ-ਅਲੱਗ ਦਵਾਈ ਹੁੰਦੀ ਹੈ, ਇੱਕੋ ਦਵਾਈ ਨਹੀਂ ਹੁੰਦੀ ਵੀ ਗੋਡਿਆਂ ਲਈ ਇੱਕੋ ਹੀ ਦਵਾਈ ਹੋ ਗਈ।
ਹੂੰ ਹੂੰ ਸਰ, ਇੱਕ ਜਾਂ ਤਾਂ ਮਿੱਥਾ ਜਾਂ ਲੋਕ ਦੇ ਮਨ ਦੇ ਵਿੱਚ ਇਹ ਡਰ ਵੀ ਆ ਜਾਂ ਲੋਕਾਂ ਨਾਲ ਇਹ ਹੁੰਦਾ ਵੀ ਆ। ਮੈਂ ਤਿੰਨੇ ਚੀਜ਼ਾਂ ਇਸ ਕਰਕੇ ਕਹਿ ਰਿਹਾ ਕਿ ਕਈਆਂ ਦੀਆਂ ਦਵਾਈਆਂ ਛੁੱਟੀਆਂ ਵੀ ਨੇ, ਕਈਆਂ ਦਵਾਈਆਂ ਨੇ ਛੱਡ ਦਿੱਤੀਆਂ, ਕਈ ਦਵਾਈ ਹਾਲੇ ਵੀ ਖਾ ਰਹੇ ਨੇ, ਕਈ ਦਵਾਈ ਹਾਲੇ ਸਾਰੀ ਉਮਰ ਹੀ ਖਾ ਰਹੇ ਨੇ। ਗੋਡਿਆਂ ਦੀ ਦਵਾਈ ਛੱਡ ਸਕਦੇ ਆ ਜਾਂ ਨਹੀਂ?
ਦੇਖੋ, ਇਹਦੇ ਵਿੱਚ ਹੁਣ ਇੱਕੋ ਗੱਲ ਜਾਣੀ ਦੀ ਉਹ ਹੁੰਦੀ ਹੈ ਵੀ ਦਵਾਈ ਤੁਹਾਨੂੰ ਮੈਂ ਜਿਵੇਂ ਦੱਸ ਰਿਹਾ ਨਾ ਵੀ ਇੱਕ ਤਰ੍ਹਾਂ ਦੀ ਦਵਾਈ ਨਹੀਂ ਹੁੰਦੀ।
ਹਾਂ
ਜਿੱਦਾਂ ਹੁਣ ਮਰੀਜ਼ ਪਹਿਲਾਂ ਆਇਆ, ਉਹਨੂੰ 15 ਦਿਨ ਦੀ ਦਵਾਈ ਦਿੱਤੀ ਹੈ ਨਾ ਜੀ, ਉਸ ਤੋਂ ਬਾਅਦ ਉਹਨੇ ਫੇਰ ਦਿਖਾਣਾ 15 ਦਿਨਾਂ ਬਾਅਦ, 15 ਦਿਨਾਂ ਬਾਅਦ ਦਿਖਾ ਕੇ ਅੱਗੇ ਉਹਨੂੰ ਦਵਾਈ ਅਲੱਗ ਤਰ੍ਹਾਂ ਦਿੱਤੀ ਜਾਊ। ਜੇ ਤਾਂ ਮਰੀਜ਼ ਚੱਲਦਾ ਆਪਣੇ ਹਿਸਾਬ ਨਾਲ, ਕਦੇ ਖਾ ਲਈ ਬੰਦ ਕਰ ਲਈ, ਜਾਂ ਡਾਕਟਰ ਨੇ 2 ਟਾਈਮ ਕਿਹਾ ਤਾਂ ਇੱਕ ਟਾਈਮ ਕਰ ਲਈ।
ਯਾਨੀ ਮਰੀਜ਼ ਦੀ ਦਵਾਈ ਛੁੱਟ ਜੂਗੀ ਕਿ ਨਹੀਂ ਛੁੱਟੂਗੀ, ਇਹ ਦੱਸੋ।
ਦੇਖੋ, ਜੇ ਮੰਨ ਲਓ ਕਿ ਡਾਕਟਰ ਸਾਡੇ, ਜੇ ਮੈਂ ਆਪਣੀ ਗੱਲ ਕਰਦਾ, ਜੇ ਹੁਣ ਸਾਡੇ ਕੋਲ ਹੀ ਪੇਸ਼ੈਂਟ ਆਉਂਦਾ, ਇੱਕ ਨਾ ਇੱਕ ਦਿਨ ਉਹਦੀ ਦਵਾਈ ਤਾਂ ਬੰਦ ਕਰਾਉਣੀ ਹੈ। ਇਹ ਤਾਂ ਨਹੀਂ ਹੈਗੀ ਵੀ ਉਹਨੂੰ ਪਾਪਾ ਨੇ 5-4 ਸਾਲ ਦਵਾਈ ਉਹ ਖਿਲਾਈ ਜਾਣੀ ਹੈ।
ਅੱਛਾ, ਇਹ ਤੁਸੀਂ ਸੋਚ ਕੇ ਚੱਲਦੇ ਹੋ ਕਿ ਯਾਰ ਇਹਦੀ ਦਵਾਈ ਬੰਦ ਕਰਾ ਦੇਣੀ ਆ ਮੈਂ, ਜੋ ਕਿ ਇਹਨੂੰ ਐਨ ਬਿਲਕੁਲ ਠੀਕ ਕਰਕੇ ਇਹਦੀ ਨਾਲ ਦਵਾਈ ਵੀ ਬੰਦ ਕਰਾਣੀ ਹੈ ਤੇ ਪਹਿਲਾਂ ਵਾਲੀ ਲਿਗਾਮੈਂਟ ਬਣਾ ਦੇਣੀ ਹੈ ਜਿੱਦਾਂ ਦੀ ਪਹਿਲਾਂ ਸੀਗੀ।
ਬੰਦ ਕਰਾਣੀ ਉਹ ਕਰਾਣੀ ਆ। ਹਾਂ, ਦਵਾਈ ਬੰਦ।
ਇਹ ਬਣ ਸਕਦੀ ਹੈ ਨੈਚੁਰਲ ਤਰੀਕੇ ਦੇ ਨਾਲ।
ਹਾਂ, ਦੇਖੋ ਉਹ ਮੈਂ ਇਹੀ ਗੱਲ ਅੱਗੇ ਵੀ ਵੀਡੀਓ ਦੇ ਵਿੱਚ ਆਪਾਂ ਕਰਦੇ ਹੁੰਦੇ ਆ ਨਾ ਵੀ 100% ਤਾਂ ਜਿੱਦਾਂ ਪਹਿਲਾਂ ਸੀਗਾ ਉੱਦਾਂ ਬਹੁਤ ਘੱਟ ਚਾਂਸ ਹੁੰਦੇ ਨੇ। ਕਈਆਂ ਦੇ ਸਾਨੂੰ ਵੀ ਰਵਿੰਦਰ ਜੀ ਲੱਗਦਾ ਹੁੰਦਾ ਵੀ ਇਹ ਮਰੀਜ਼ 50% ਠੀਕ ਹੋ ਸਕਦਾ, ਉਹ ਵੀ 80-90% ਵਧੀਆ ਠੀਕ ਹੋ ਜਾਂਦਾ।
ਹੂੰ
ਕਈਆਂ ਨੂੰ ਪ੍ਰੋਬਲਮ 20% ਹੁੰਦੀ ਹੈ, ਉਹ ਵੀ ਟਾਈਮ ਕਾਫੀ ਲੈ ਜਾਂਦੇ ਨੇ। ਪਰ ਦਵਾਈ ਤਾਂ ਹੁਣ ਇਹ ਨਹੀਂ ਹੈਗਾ ਵੀ ਦਵਾਈ ਉਹ ਖਾਈ ਜਾਓ ਤਾਂ ਤੁਸੀਂ ਠੀਕ ਰਹੋਗੇ। ਦਵਾਈ ਤਾਂ ਇੱਕ ਟਾਈਮ ਹੁੰਦਾ ਵੀ ਇੰਨੀ ਦੇਰ ਆਪਾਂ ਨੇ ਦਵਾਈ ਖਾਣੀ ਹੈ, ਉਹਨੂੰ ਫਿਰ ਉਹ ਦਵਾਈ ਨੂੰ ਬੰਦ ਵੀ ਕਰਾਉਣਾ, ਠੀਕ ਨਹੀਂ, ਪੇਸ਼ੈਂਟ ਦੀ ਕੰਡੀਸ਼ਨ ਦੇਖ ਕੇ।
ਹੂੰ ਹੂੰ
ਪਰ ਵਿੱਚ ਕਈ ਪੇਸ਼ੈਂਟਾਂ ਦਾ ਹੁੰਦਾ ਵੀ ਨਹੀਂ, ਅਸੀਂ ਤਾਂ ਖਾਈ ਜਾਣੀ ਹੈ ਜੀ, ਪਰਹੇਜ਼ ਨਹੀਂ ਰੱਖਦੇ।
ਕਈ ਵਾਰ ਤਾਂ ਵੈਦ ਡਾਕਟਰ ਸੋਚ ਲੈਂਦੇ ਨੇ ਕਿ ਯਾਰ ਮੇਰੇ ਕੋਲ ਮਰੀਜ਼ ਆਈ ਜਾਵੇ ਆਈ ਜਾਵੇ, ਰਿਪੀਟ ਤੇ ਆਈ ਜਾਵੇ, ਮੈਂ ਇਹਨੂੰ ਦਵਾਈ ਦੇਈ ਜਾਵਾਂ, ਫਿਰ ਤਾਂ ਮੇਰਾ ਕੰਮ ਬੰਦ ਹੋ ਜਾਊਗਾ। ਤੁਸੀਂ ਨਹੀਂ ਇੱਦਾਂ ਸੋਚਦੇ?
ਨਹੀਂ ਨਹੀਂ ਜੀ, ਹੁਣ ਸਾਡੇ ਕੋਲ ਜਿਹੜੇ ਆਉਂਦੇ ਰਹਿੰਦੇ ਨੇ ਪਤਾ ਹੀ ਆ ਉਹਨਾਂ ਨੂੰ ਹੈ ਨਾ ਵੀ ਅਸੀਂ ਤਾਂ ਇੱਕ ਨਾ ਇੱਕ ਦਿਨ ਤਾਂ ਮਰੀਜ਼ ਦੀ ਦਵਾਈ ਬੰਦ ਕਰਾਉਣੀ ਓ ਕਰਾਉਣੀ ਹੈ। ਜਦੋਂ ਸਾਨੂੰ ਲੱਗਦਾ ਮਰੀਜ਼ ਨੂੰ ਕਹਿਣਾ ਵੀ ਲੈ ਹੁਣ ਤੂੰ ਠੀਕ ਆ।
ਕਿੰਨੇ ਟਾਈਮ ਦਾ ਕੋਰਸ ਹੁੰਦਾ ਬੇਸਿਕਲੀ?
ਇਹ ਹਰੇਕ ਦੀ ਪ੍ਰੋਬਲਮ 'ਤੇ ਡਿਪੈਂਡ ਹੁੰਦਾ।
ਕਈਆਂ ਨੂੰ 3 ਮਹੀਨੇ 'ਚ, ਕਈਆਂ ਨੂੰ ਮਹੀਨੇ 'ਚ।
ਦੇਖੋ, ਮੈਂ ਵੀ ਕਹਿੰਦਾ ਪ੍ਰੋਬਲਮ 'ਤੇ ਡਿਪੈਂਡ ਹੁੰਦਾ ਕਿੰਨੀ ਪ੍ਰੋਬਲਮ ਹੈ, 1.5 ਮਹੀਨਾ, 3 ਮਹੀਨੇ, 6 ਮਹੀਨੇ, ਇੱਕ ਨਾ ਇੱਕ ਉਹ ਹੁੰਦਾ।
ਹੂੰ
ਕਿਸੇ ਦੀ ਪ੍ਰੋਬਲਮ ਬਹੁਤ ਜ਼ਿਆਦਾ, ਕਿਸੇ ਨੂੰ ਥੋੜ੍ਹੀ ਹੁੰਦੀ ਆ।
ਹੂੰ
ਹੁਣ ਕਈ ਪੇਸ਼ੈਂਟ ਜਿਵੇਂ ਇਕੱਠੇ ਇੱਕ ਦੋ ਇੱਕੋ ਜਗ੍ਹਾ ਤੋਂ ਇਕੱਠੇ ਪੇਸ਼ੈਂਟ ਆਉਂਦੇ ਨਾ, ਉਹ ਇੱਕ ਪੇਸ਼ੈਂਟ ਕਹਿੰਦਾ ਉਹ ਦੂਸਰਾ ਤਾਂ ਮੇਰੇ ਨਾਲ ਵਾਲਾ ਤਾਂ 2 ਮਹੀਨਿਆਂ 'ਚ ਠੀਕ ਹੋ ਗਿਆ, ਮੈਂ ਹਜੇ ਠੀਕ ਨਹੀਂ ਹੋਇਆ।
ਹੂੰ ਹੂੰ
ਦੇਖੋ, ਉਹਦੀ ਪ੍ਰੋਬਲਮ ਅਲੱਗ ਸੀਗੀ, ਉਹਦੀ ਪ੍ਰੋਬਲਮ ਅਲੱਗ ਹੈ। ਬਾਕੀ ਦਵਾਈ ਦਾ ਵੀ ਕੰਮ ਹੁੰਦਾ ਹਰੇਕ ਦੇ, ਮੰਨ ਲਓ ਅਲੱਗ-ਅਲੱਗ ਤਰ੍ਹਾਂ ਦੇ ਜਾ ਕੇ ਦਵਾਈ ਨੇ ਅੰਦਰ ਅਸਰ ਕਰਨਾ, ਤੁਹਾਡੇ ਹੋਰ ਤਰ੍ਹਾਂ ਕਰੂ, ਮੇਰੇ ਹੋਰ ਤਰ੍ਹਾਂ ਕਰੂ, ਇੱਕੋ ਹੀ ਨਹੀਂ ਸਿਸਟਮ ਹੁੰਦਾ।
ਹੂੰ
ਹੁਣ ਦਵਾਈ ਉਸ ਪੇਸ਼ੈਂਟ ਨੂੰ ਵੀ ਉਹੀ ਦਿੱਤੀ ਸੀ ਜਿਹੜੀ ਉਹਨੂੰ ਦਿੱਤੀ ਸੀ, ਜਾਂ ਹੁਣ ਅੱਗੇ ਉਹ ਪਰਹੇਜ਼ ਨਹੀਂ ਰੱਖਦਾ, ਜਿੱਦਾਂ ਪੌੜੀ ਵਗੈਰਾ ਚੜ੍ਹਨ ਤੋਂ ਆਪਾਂ ਪਰਹੇਜ਼ ਦੱਸ ਦਿੰਦੇ ਹਾਂ ਮਰੀਜ਼ ਨੂੰ, ਥੋੜ੍ਹਾ ਤਲੀਆਂ ਖੱਟੀਆਂ ਚੀਜ਼ਾਂ ਜ਼ਿਆਦਾ ਖਾਣ ਤੋਂ ਪਰਹੇਜ਼ ਦੱਸਦੇ ਹਾਂ।
ਹੂੰ
ਅਤੇ ਦਵਾਈ ਤਾਂ ਇਹ ਨਹੀਂ ਹੈਗਾ ਜੀ ਵੀ ਆਪਾਂ ਦਵਾਈ ਉਹਨੂੰ ਲਗਾਤਾਰ ਖਿਲਾਈ ਜਾਣੀ ਹੈ, ਇੱਕ ਟਾਈਮ ਹੁੰਦਾ ਵੀ ਇੰਨੀ ਦੇਰ ਤੁਹਾਡੀ ਦਵਾਈ ਚੱਲ।
ਇੰਨੀ ਦੇਰ ਚੱਲੂਗੀ, ਅਦਰਵਾਈਜ਼ ਯਾਨੀ ਪਹਿਲਾਂ ਤੁਹਾਡੀ ਕੋਸ਼ਿਸ਼ ਇਹੀ ਰਹਿੰਦੀ ਹੈ ਕਿ ਕੋਈ ਵੀ ਮਰੀਜ਼ ਆਵੇ ਉਹਨੂੰ ਠੀਕ ਕਰਕੇ ਉਹਦੀ ਦਵਾਈ ਵੀ ਬੰਦ ਕਰ ਦਵਾਂ ਮੈਂ।
ਹਾਂ, ਜਿਵੇਂ ਹੁਣ ਪਹਿਲਾਂ 15 ਦਿਨ ਦੀ ਪਹਿਲਾਂ 15 ਦਿਨ ਦੀ ਦਵਾਈ ਇਸੇ ਚੀਜ਼ ਵਾਸਤੇ ਦਿੰਦੇ ਹੁੰਦੇ ਹਾਂ ਵੀ ਉਸ ਤੋਂ ਬਾਅਦ ਦੇਖਦੇ ਹਾਂ ਮਰੀਜ਼ ਨੂੰ ਕਿੰਨਾ ਕੁ ਫਰਕ ਪਿਆ, ਫਿਰ ਉਹ ਤੋਂ ਕਲੀਅਰ ਜਿਹਾ ਹੁੰਦਾ ਵੀ ਤੁਹਾਡੀ ਦਵਾਈ ਇੰਨੀ ਕੁ ਦੇਰ ਚੱਲੂਗੀ, ਠੀਕ ਹੈ।
30 ਤੋਂ 35 ਸਾਲ ਦੇ ਜੋ ਆਪਣੇ ਮੁੰਡੇ ਕੁੜੀਆਂ ਨੇ, ਇਹਨਾਂ ਨੂੰ ਲੱਗਦਾ ਹੈ ਕਿ ਨਾ ਜਾਂ ਤਾਂ ਸਾਨੂੰ ਸਮੱਸਿਆ ਆਵੇ ਨਾ, ਜੇ ਸਾਨੂੰ ਸਮੱਸਿਆ ਆ ਰਹੀ ਹੈ ਤਾਂ ਅਸੀਂ ਕੀ ਕਰੀਏ?
ਦੇਖੋ, ਜੇ ਸਮੱਸਿਆ ਆਪਾਂ ਚਾਹੁੰਦੇ ਹਾਂ ਵੀ ਆਪਾਂ ਨੂੰ ਇਹ ਸਮੱਸਿਆ ਆਵੇ ਨਾ, ਫਿਰ ਤਾਂ ਥੋੜ੍ਹਾ ਆਪਾਂ ਨੂੰ ਆਪਣੀ ਮੰਨ ਲਓ ਫਿਜ਼ੀਕਲੀ ਆਪਾਂ 20-30 ਮਿੰਟ ਤਾਂ ਆਪਣੇ ਸਰੀਰ ਲਈ ਡੇਲੀ ਦੇ ਸਕਦੇ ਹਾਂ ਨਾ।
ਹੂੰ ਹੂੰ
ਥੋੜ੍ਹੀ ਕੋਈ ਸੈਰ ਕਰ ਲਈ, ਹਲਕੀ ਫੁਲਕੀ ਕਸਰਤ ਕਰ ਲਈ। ਆਪਾਂ ਨਹੀਂ ਕਹਿੰਦੇ ਵੀ ਜਿੰਮ ਜਾ ਕੇ ਕਰੋ, ਹਲਕੀ ਫੁਲਕੀ ਘਰ ਦੇ ਵਿੱਚ ਹੀ ਕਰ ਲਓ।
ਹੂੰ
ਥੋੜ੍ਹਾ ਖਾਣ ਪੀਣ 'ਤੇ ਕੰਟਰੋਲ ਕਰ ਲਓ। ਤੁਸੀਂ ਨਹੀਂ ਪਰਹੇਜ਼ ਰੱਖ ਸਕਦੇ, ਉਹਨੂੰ ਘੱਟ ਹੀ ਕਰ ਲਓ ਹੌਲੀ ਹੌਲੀ।
ਹੂੰ
ਜੇ ਤੁਸੀਂ ਮਹੀਨੇ ਦੇ ਵਿੱਚ 20 ਦਿਨ ਮੰਨ ਲਓ ਪੀਜ਼ੇ, ਬਰਗਰ ਇੱਦਾਂ ਦੀਆਂ ਕੋਈ ਚੀਜ਼ਾਂ ਖਾਂਦੇ ਹੋਗੇ, ਤਾਂ ਉਹਨੂੰ ਘਟਾ ਕੇ ਤੁਸੀਂ 10-12 ਦਿਨ 'ਤੇ ਲੈ ਆਓ, ਹੌਲੀ ਹੌਲੀ ਹੋਰ ਘਟਾ ਲਓ, ਕਿਉਂਕਿ ਇੱਕੋ ਦਮ ਤਾਂ ਉਹ ਵੀ ਨਹੀਂ ਬੰਦ ਕਰ ਸਕਦੇ।
ਫਿਰ ਹੌਲੀ ਹੌਲੀ ਹੋਰ ਘਟਾ ਦਿਓ।
ਆਪਣੀ ਲਾਈਫ ਲੋਕਾਂ ਦੀ ਇੱਦਾਂ ਹੀ ਹੋ ਗਈ, ਘਰੋਂ ਰੱਜ ਕੇ ਰੋਟੀ ਖਾ ਕੇ ਤੁਰਿਆ, ਜੇ ਕੋਈ ਅੱਗੇ ਜਾ ਕੇ ਮਿਲ ਗਿਆ ਵੀ ਲੈ ਯਾਰ ਆ ਜਾ, ਆਹ ਖਾ ਲਾ, ਕੋਈ ਬਰਗਰ ਖਾ ਲਾ, ਪੀਜ਼ਾ ਖਾ ਲਾ, ਕੁਲਚਾ ਖਾ ਲਾ, ਉਹਨੇ ਚੱਕਣਾ ਜਦੀ ਉਹ ਵੀ ਦੇ ਦੇਣਾ।
ਹੂੰ
ਫਿਰ ਸ਼ਾਮ ਦੇ ਟਾਈਮ ਬੰਦਾ ਮਾਰਕੀਟ ਨਿਕਲਿਆ, ਉੱਥੇ ਜਾ ਕੇ ਕੋਈ ਇੱਦਾਂ ਚੀਜ਼ਾਂ ਖਾਇਆ ਆ।
ਹੂੰ
ਰੋਟੀ ਜਿਹੜੀ ਉਹਦੀ ਰਾਤ ਵਾਲੀ, ਉਹਦੀ ਤਾਂ ਭੁੱਖ ਨਹੀਂ ਰਹਿੰਦੀ ਉਹਨੂੰ, ਜਿਹੜੀ ਕਿ ਉਹਨੂੰ ਮੇਨ ਲੋੜ ਆ, ਮੇਨ ਲੋੜ ਨਹੀਂ।
ਜਿਹੜੀ ਮੇਨ ਲੋੜ ਆ, ਰਾਤ ਦੀ ਰੋਟੀ ਮੇਨ ਹੁੰਦੀ ਹੈ।
ਚਲੋ ਜਿੱਦਾਂ ਹੁਣ ਆਯੁਰਵੈਦ ਦੇ ਵਿੱਚ ਹੁੰਦਾ ਵੀ ਸਵੇਰ ਵਾਲੀ ਰੋਟੀ ਰੱਜ ਕੇ ਖਾ ਲਓ, ਦੁਪਹਿਰ ਵਾਲੀ ਰੋਟੀ ਚਾਹੇ ਅੱਧੀ ਦਾਨ ਕਰ ਦਿਓ, ਰਾਤ ਵਾਲੀ ਚਾਹੇ ਸਾਰੀ ਦਾਨ ਕਰ ਦਿਓ, ਪਰ ਫੇਰ ਵੀ ਥੋੜ੍ਹੀ ਬਹੁਤੀ ਤਾਂ ਕਿਸੇ ਵੀ ਆਪਾਂ ਨੂੰ ਮੰਨ ਲਓ ਜਿਉਂਦੇ ਰਹਿਣ ਲਈ ਖਾਣੀ ਲੋੜ ਤਾਂ ਹੈ।
ਹੂੰ ਹਾਂ, ਇਨਸਾਨ ਨੂੰ ਲੋੜ ਤਾਂ ਹੈ, ਲੋੜ ਤਾਂ ਹੈ। ਬਿਲਕੁਲ ਸਰ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਚੰਗੀਆਂ ਜਾਣਕਾਰੀ ਦਿੱਤੀ ਆ ਤੁਸੀਂ। ਮੈਨੂੰ ਸਭ ਤੋਂ ਵਧੀਆ ਗੱਲ ਤੁਹਾਡੀ ਇਹ ਲੱਗੀ ਕਿ ਤੁਸੀਂ ਸੋਚ ਕੇ ਚੱਲਦੇ ਹੋ ਕਿ ਮੈਂ ਮਰੀਜ਼ ਨੂੰ ਪੱਕੇ ਤੌਰ ਤੇ ਦਵਾਈ ਤੇ ਨਹੀਂ ਲਾਉਣਾ, ਮੈਂ ਚਾਹੁੰਦਾ ਕਿ ਇਹ ਦਵਾਈ ਤੋਂ ਹਟ ਜਾਵੇ, ਇਹ ਚਾਹੇ ਮੇਰੇ ਕੋਲ ਨਾ ਆਵੇ ਪਰ ਇਹ ਠੀਕ ਹੋ ਜਾਵੇ।
ਠੀਕ ਹੋ ਜੀ।
ਬਹੁਤ ਬਹੁਤ ਧੰਨਵਾਦ ਸਰ, ਤੁਸੀਂ ਬਹੁਤ ਚੰਗੀ।
ਸਾਡੇ ਕੋਲੇ ਹੁਣ ਕਈ 15-15 8-8 ਸਾਲ ਦੇ ਵੀ ਮਰੀਜ਼ ਵਿਚਾਰੇ ਬੈੱਡ 'ਤੇ ਜਿਹੜੇ ਇੱਥੋਂ ਚੱਲ ਕੇ ਵੀ ਉੱਥੇ ਨਹੀਂ ਜਾ ਸਕਦੇ, ਉਹ ਵੀ 15 ਦਿਨਾਂ ਬਾਅਦ ਥੋੜ੍ਹਾ ਬਹੁਤਾ ਵਧੀਆ ਤੁਰ ਕੇ ਆ ਜਾਂਦੇ ਨੇ। ਜਿਹੜੇ ਮੰਨ ਲਓ 8-8 10-10 ਸਾਲ ਤੋਂ ਜਿਹੜੇ, ਹਾਂ, ਜਿਨ੍ਹਾਂ ਨੂੰ ਆਪਾਂ ਕਹੀਏ ਵੀ ਫੜ ਕੇ ਬਾਥਰੂਮ ਲੈ ਕੇ ਜਾਣਾ ਪੈਂਦਾ, ਉਹ ਵੀ 15 ਦਿਨਾਂ ਬਾਅਦ ਜਾਂ ਮਹੀਨੇ ਬਾਅਦ ਥੋੜ੍ਹਾ ਬਹੁਤਾ ਵਧੀਆ ਚੱਲਣ ਫਿਰਨ ਲੱਗ ਜਾਂਦੇ ਨੇ।
ਜਾਣੀ 8-8 ਸਾਲ ਤੋਂ ਜਿਹੜੇ ਬੈੱਡ ਤੇ ਨੇ, ਵਾਹ,
ਹੁਣ ਲੋਕਾਂ ਦੇ ਵਿੱਚ ਇੱਕ ਮਿੱਥੇ ਬਣ ਗਈ ਜੀ ਵੀ ਬਸ ਆਪਰੇਸ਼ਨ ਤੋਂ ਬਿਨਾਂ ਕੋਈ ਹੱਲ ਹੀ ਨਹੀਂ ਹੈਗਾ। ਠੀਕ ਹੈ,
ਪਰ ਤੁਹਾਡੇ ਕੋਲ ਤੁਸੀਂ ਦਾਅਵਾ ਕਰਦੇ ਹੋ ਕਿ ਹੈ।
ਮੈਂ ਕਹਿੰਦਾ ਜੀ ਤੁਸੀਂ ਜਿੰਨੀ ਮਰਜ਼ੀ ਗੋਡਿਆਂ ਦੀ ਪ੍ਰੋਬਲਮ ਹੈਗੀ, ਉਹ ਤੋਂ ਤੁਰ ਫਿਰ ਨਹੀਂ ਹੁੰਦਾ ਮਰੀਜ਼ ਤੋਂ। ਪਰ ਹਾਂ ਇੱਕ ਗੱਲ ਹੈ ਵੀ ਦੇਖੋ ਉਹਨੂੰ ਕੋਈ ਪੈਰਾਲਾਈਜ਼ ਵਗੈਰਾ ਨਾ ਹੋਇਆ ਹੋਵੇ।
ਹੂੰ
ਇੱਕ ਤਾਂ ਪੈਰਾਲਾਈਜ਼ ਵਾਲਾ ਜਿਹੜਾ ਮਰੀਜ਼ ਹੁੰਦਾ ਨਾ, ਉਹਦੀਆਂ ਨਸਾਂ ਬਲੋਕ ਹੋ ਕੇ ਬ੍ਰੇਨ ਤੋਂ ਜਾਂ ਹੋਰ, ਉਹਦਾ ਆਪਣੇ ਕੋਲ ਕੋਈ ਟਰੀਟਮੈਂਟ ਨਹੀਂ ਹੁੰਦਾ, ਨਾ ਹੀ ਕੋਈ ਹਾਰਟ ਵਾਲੀਆਂ ਨਸਾਂ ਦਾ ਆਪਣੇ ਕੋਲ ਕੋਈ ਇਲਾਜ ਹੁੰਦਾ।
ਹੂੰ ਹੂੰ
ਆਪਣੇ ਕੋਲ ਸਿਰਫ ਗੋਡਿਆਂ ਦਾ, ਕਮਰ ਦਾ, ਗਠੀਆ, ਸਰਵਾਈਕਲ ਜਾਂ ਕੋਈ ਨਸਾਂ ਦੀ ਕਮਜ਼ੋਰੀ ਹੋ ਗਈ, ਲੱਤਾਂ 'ਤੇ ਭਾਰ ਘੱਟ ਗਿਆ, ਬਾਹਾਂ ਉੱਪਰ ਨਹੀਂ ਜਾਂਦੀਆਂ ਚੰਗੀ ਤਰ੍ਹਾਂ, ਕੋਈ ਮੋਢਿਆਂ ਕੋਲੋਂ ਨਸਾਂ ਵੀਕ ਹੋ ਗਈਆਂ, ਸਿਰਫ ਇਹੀ ਨਸਾਂ ਦੀ ਦਵਾਈ ਹੁੰਦੀ ਹੈ।
ਹੂੰ
ਇਸ ਤੋਂ ਇਲਾਵਾ ਹੋਰ ਕੋਈ ਦਵਾਈ ਨਹੀਂ ਹੁੰਦੀ।
ਹੋਰ ਕੋਈ ਦਵਾਈ ਨਹੀਂ ਹੈਗੀ।
ਨਹੀਂ, ਆਪਣਾ ਉਹ ਕੰਮ ਨਹੀਂ ਹੈਗਾ ਵੀ ਮਰੀਜ਼ ਨੂੰ ਆਰਾਮ ਆਵੇ ਨਾ ਆਵੇ ਵੀ ਲਓ ਭਾਈ ਲੈ ਜਾਓ, ਨਾ, ਉਹ ਕੰਮ ਨਹੀਂ, ਬਿਲਕੁਲ ਨਹੀਂ, ਕੋਈ ਕਹਿ ਨਹੀਂ ਸਕਦਾ।
ਬਿਲਕੁਲ ਸਰ, ਕਿ ਜਿਹੜਾ ਵੀ ਆਇਆ ਕਿ ਚੱਲ ਉਹ ਕੰਮ ਨਹੀਂ। ਜੇ ਸਰ ਹੁਣ ਇਹ ਸਾਰੀਆਂ ਗੱਲਾਂ ਬਾਤਾਂ ਤਾਂ ਹੋ ਗਈਆਂ, ਹੁਣ ਜੇ ਤੁਹਾਡੇ ਨਾਲ ਗੱਲਬਾਤ ਕਰਨੀ ਹੋਵੇ, ਤੁਹਾਨੂੰ ਮਿਲਣਾ ਹੋਵੇ ਤਾਂ ਕਿੱਥੇ ਆ ਕੇ ਮਿਲ ਸਕਦੇ ਨੇ?
ਇਹ ਮਲੇਰਕੋਟਲੇ ਤੋਂ ਖੰਨਾ ਰੋਡ 'ਤੇ ਪਿੰਡ ਹੈਗਾ ਸਰਵਰਪੁਰ, ਮਲੇਰਕੋਟਲੇ ਤੋਂ ਲਗਭਗ 5 ਕਿਲੋਮੀਟਰ ਹੈ।
ਹੂੰ
ਸਵੇਰੇ 9 ਤੋਂ ਲੈ ਕੇ ਸ਼ਾਮ 5 ਵਜੇ ਤੱਕ ਦਾ ਟਾਈਮ ਹੁੰਦਾ ਕਲੀਨਿਕ ਦਾ। ਬੁੱਧਵਾਰ ਛੁੱਟੀ ਹੁੰਦੀ ਹੈ, ਬੁੱਧਵਾਰ ਛੁੱਟੀ ਹੁੰਦੀ ਹੈ।
ਬੁੱਧਵਾਰ ਦੀ ਛੁੱਟੀ ਹੁੰਦੀ ਹੈ।
ਬਾਕੀ ਜਿਹੜੇ ਫੋਨ ਨੰਬਰ ਨੇ, ਇਹ ਵੀ ਤੁਸੀਂ ਸਵੇਰੇ 8 ਵਜੇ ਤੋਂ ਲੈ ਕੇ ਸ਼ਾਮ 5:30 ਵਜੇ ਤੱਕ ਫੋਨ 'ਤੇ ਗੱਲ ਕਰ ਸਕਦੇ ਹੋ।
ਹੂੰ
ਫੋਨ ਨੰਬਰ ਸਕਰੀਨ ਦੇ ਨੀਚੇ ਦੇ ਰਹੇ ਨੇ।
ਹੂੰ ਜਿਹੜੇ ਉਹ ਚੱਲ ਰਹੇ ਨੇ, ਤੁਸੀਂ ਉਹਦੇ ਉੱਤੇ ਆਪਣੇ ਸਵਾਲਾਂ ਦੇ ਜਿਹੜੇ ਨੇ ਉਹ ਜਵਾਬ ਵੀ ਲੈ ਸਕਦੇ ਹੋ ਸਰ।
ਹਾਂ, ਬੁੱਧਵਾਰ ਛੁੱਟੀ ਹੁੰਦੀ ਹੈ, ਬਾਕੀ ਦਿਨ ਸਵੇਰੇ 9 ਤੋਂ ਲੈ ਕੇ 5 ਵਜੇ ਤੱਕ।
ਬਹੁਤ ਹਾਂ, ਚਾਹੇ ਐਤਵਾਰ ਹੋਵੇ, ਸੈਟਰਡੇ, ਕੋਈ ਚੱਕਰ ਵਾਲੀ ਗੱਲ ਨਹੀਂ।
ਬਿਲਕੁਲ, ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਸਰ। ਤੇ ਅਸੀਂ ਵੀ ਇਹੀ ਉਮੀਦ ਰੱਖਾਂਗੇ ਤੁਹਾਨੂੰ ਵੀ ਵੀਡੀਓ ਚੰਗੀ ਲੱਗੀ ਹੋਊਗੀ। ਇਸ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਮੈਨੂੰ ਜਾਣੀ ਹਰਵਿੰਦਰ ਖਾਨ ਨੂੰ ਇਜਾਜ਼ਤ ਦੇ ਦਿਓ। ਧੰਨਵਾਦ।